ਅੱਜ ਪੰਜਾਬ ਦੇ ਵਿੱਚ ਵੱਡਾ ਸਿਆਸੀ ਭੁਚਾਲ ਆਉਣ ਲੱਗਿਆ, ਜਿੱਥੇ shiromani akali dal ਦੇ ਵਿੱਚ ਉੱਠੀ ਬਗਾਵਤ ਤੋਂ ਬਾਅਦ ਬਾਗੀ ਧੜਾ ਅੱਜ ਸ਼੍ਰੀ ਦਰਬਾਰ ਸਾਹਿਬ ਵਿਖੇ ਆਪਣਾ ਮੁਆਫੀਨਾਮਾ ਲੈ ਕੇ ਮੁਆਫੀ ਮੰਗਣ ਜਾ ਰਿਹਾ। ਉਹ ਮੁਆਫੀ ਪੱਤਰ ਦੇ ਵਿੱਚ ਲਿਖਿਆ ਕੀ ਆ, ਸੁਖਬੀਰ ਕਿਵੇਂ ਫਸਦੇ ਨੇ, ਕੀ ਇਲਜ਼ਾਮ ਲੱਗੇ ਉਹਦੇ ਵਿੱਚ, ਉਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਪਰ ਉਸ ਤੋਂ ਵੀ ਵੱਡੀ ਅਹਿਮ ਖਬਰ ਨਾਲ ਇੱਕ ਇਹ ਵੀ ਹੈ ਕਿ ਉੱਥੇ ਪਹੁੰਚਣ ਤੋਂ ਪਹਿਲਾਂ ਹੁਣੇ-ਹੁਣੇ ਜਿਹੜੀ ਸਾਡੇ ਕੋਲ ਐਕਸਕਲੂਸਿਵ ਜਾਣਕਾਰੀ ਹੈ, ਕੋਈ ਤਸਵੀਰਾਂ ਵੀ ਆ, ਮੁਆਫੀ ਮੰਗਣ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਬਾਗੀ ਧੜਾ ਜਿਹੜਾ prem singh chandumajra, ਹਰਿੰਦਰਪਾਲ ਚੰਦੂਮਾਜਰਾ ਵਡਾਲਾ, ਉਹ ਅੰਮ੍ਰਿਤਪਾਲ ਸਿੰਘ ਦੇ ਘਰ ਪੁੱਜੇ ਨੇ। ਅੰਮ੍ਰਿਤਪਾਲ ਸਿੰਘ ਦੇ ਘਰ ਪੁੱਜਣ ਦਾ ਕੀ ਮਤਲਬ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਨਾਲ ਤੋਰਿਆ ਜਾ ਰਿਹਾ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਨਾਲ ਤੋਰਿਆ ਜਾ ਰਿਹਾ, ਕਿ ਆਉਣ ਵਾਲੇ ਪ੍ਰਧਾਨ ਅਕਾਲੀ ਦਲ ਦੇ ਅੰਮ੍ਰਿਤਪਾਲ ਸਿੰਘ ਵੀ ਹੋ ਸਕਦੇ ਆ? ਇਹੋ ਜਿਹੀਆਂ ਚਰਚਾਵਾਂ ਬਹੁਤ ਚੱਲੀਆਂ ਨੇ, ਪਰ ਫਿਲਹਾਲ ਬਾਗੀ ਧੜਾ ਉਹਨਾਂ ਦੇ ਘਰ ਬੈਠਾ, ਉਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਝੂੰਦਾ ਕਮੇਟੀ ਦੀ ਰਿਪੋਰਟ ਵੀ ਜਨਤਕ ਹੋਈ ਹੈ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਹਦੇ ਤੇ ਵੀ ਗੱਲਬਾਤ ਅਹਿਮ ਕਰਾਂਗੇ। ਔਰ ਦੇਸ਼ ਦੇ ਵਿੱਚ ਨਵੇਂ ਕਾਨੂੰਨ ਜਿਹੜੇ ਲਾਗੂ ਹੋਣ ਜਾ ਰਹੇ ਨੇ, ਉਹਨਾਂ ਸਾਰੀਆਂ ਖਬਰਾਂ ਤੇ ਵੀ ਵਿਸਤਾਰ ਪੂਰਵਕ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਅਣਖੀ ਸਾਹਿਬ, ਸਵਾਗਤ ਕਰਦਾ ਤੁਹਾਡਾ ਮੈਂ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਹੁਣੇ ਹੁਣੇ ਜਿਹੜੀ ਸਾਡੇ ਕੋਲੇ ਤਾਜ਼ਾ ਜਾਣਕਾਰੀ, ਸਭ ਤੋਂ ਪਹਿਲਾਂ ਐਕਸਕਲੂਸਿਵ ਜਾਣਕਾਰੀ ਜਿਹੜੀ ਆਪਣੇ ਤੱਕ ਪਹੁੰਚੀ ਹੈ ਕਿ ਬਾਗੀ ਧੜਾ ਜਿਹੜਾ ਚੰਦੂਮਾਜਰਾ ਧੜਾ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਘਰ ਪੁੱਜਿਆ ਔਰ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ, ਪਰ ਇਹਦੇ ਬਹੁਤ ਵੱਡੇ ਮਾਇਨੇ ਨੇ। ਤਸਵੀਰਾਂ ਫੁੱਲ ਫਰੇਮ ਤੇ ਦਿਖਾਇਓ, ਆਪਣੀ ਟੀਮ ਨੂੰ ਕਵਾਂਗਾ ਕਿ ਜਿਹੜੀਆਂ ਅੰਮ੍ਰਿਤਪਾਲ ਦੇ ਘਰ ਦੇ ਵਿੱਚੋਂ ਮਿਲੀਆਂ ਨੇ, ਇਹ ਤਸਵੀਰਾਂ ਜਿਹੜੀਆਂ ਨੇ ਇਹ ਅੰਮ੍ਰਿਤਪਾਲ ਸਿੰਘ ਦੇ ਘਰ ਦੀਆਂ ਨੇ, ਜਿੱਥੇ ਪ੍ਰੋਫੈਸਰ prem singh chandumajra, ਹਰਿੰਦਰਪਾਲ ਸਿੰਘ ਚੰਦੂਮਾਜਰਾ, ਵਡਾਲਾ ਸਾਹਿਬ ਸਮੇਤ ਹੋਰ ਬਾਗੀ ਧੜੇ ਦੇ ਲੀਡਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਬੈਠੇ ਨਜ਼ਰੀ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਦਿਖਾਈ ਜਾਓ, ਪਰ ਨਾਲ ਦੀ ਨਾਲ ਇਹ ਵੀ ਤੁਹਾਨੂੰ ਦੱਸ ਦਿੰਨਾ ਕਿ ਅੱਜ ਉਸ ਪੱਤਰ ਦੇ ਵਿੱਚ ਕੀ ਲਿਖਿਆ ਗਿਆ। ਉਹਦੇ ਪੱਤਰ ਦੇ ਵਿੱਚ ਵੀ ਕਾਫੀ ਪੁਆਇੰਟ ਅਣਖੀ ਸਾਹਿਬ ਲਿਖੇ ਗਏ ਆ, ਜਿਹੜਾ ਉਹਨਾਂ ਨੇ ਕਿਹਾ, ਕਹਿੰਦੇ ਕਿ ਸਮੇਂ-ਸਮੇਂ ਤੇ ਪੰਜਾਬ ਦੇ ਲੋਕਾਂ ਤੋਂ ਫਤਵਾ ਲੈ ਕੇ ਅਸੀਂ ਆਪਣੀਆਂ ਸਰਕਾਰਾਂ ਬਣਾਈਆਂ ਤੇ ਪੰਥ ਤੇ ਪੰਥ ਦੀ ਬਿਹਤਰੀ ਲਈ ਮਹੱਤਵਪੂਰਨ ਫੈਸਲੇ ਲੈ ਕੇ ਆਪਣਾ ਇਤਿਹਾਸਕ ਕਹਿੰਦੇ ਰੋਲ ਅਦਾ ਕਰਦੀ ਹੈ। ਪਰ ਬਾਰਾਂ ਤੋਂ ਸਤਾਰਾਂ ਦੇ ਦਰਮਿਆਨ shiromani akali dal ਦੀ ਕਹਿੰਦੇ ਜਿਹੜੀ ਸਰਕਾਰ ਬਣੀ ਸੀ, ਉਸ ਅਨੇਕਾਂ ਭੁੱਲਾਂ ਹੋਈਆਂ, ਜਿਸ ਵਿੱਚ ਜਿਹੜਾ ਜਿਸ ਕਾਰਨ ਸਿੱਖ ਪੰਥ ਤੇ ਪੰਜਾਬ ਦੇ ਲੋਕਾਂ ਦਾ ਇੱਕ ਵੱਡਾ ਹਿੱਸਾ ਕਹਿੰਦੇ shiromani akali dal ਦੀ ਲੀਡਰਸ਼ਿਪ ਤੋਂ ਬਦਜਨ ਹੋ ਗਿਆ। ਇਸ ਕਾਰਨ ਜਿੱਥੇ shiromani akali dal ਨੂੰ ਧਾਰਮਿਕ ਖੇਤਰ ਵਿੱਚ ਅਸਫਲਤਾਵਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਰਾਜਨੀਤਿਕ ਖੇਤਰ ਵਿੱਚ ਵੀ। ਅਣਖ ਸਾਹਿਬ, ਇਹ ਜਿਹੜਾ ਮੁਆਫੀਨਾਮਾ ਇਹਦੇ ਤੇ ਆਪਾਂ ਬਾਅਦ ਚ ਗੱਲ ਕਰਦੇ ਹਾਂ, ਪਰ ਮੁਆਫੀ ਮੰਗਣ ਜਾਣ ਤੋਂ ਪਹਿਲਾਂ ਜਿਹੜੇ sukhbir singh badal ਦਾ ਬਾਗੀ ਧੜਾ, ਅਕਾਲੀ ਦਲ ਦਾ ਬਾਗੀ ਧੜਾ, ਉਹ ਜਾ ਕੇ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਹੋਰਾਂ ਨੂੰ ਮਿਲ ਰਿਹਾ ਹੈ। ਔਰ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਨੂੰ ਬਹੁਤ ਵੱਡਾ ਜ਼ੋਰਦਾਰ ਝਟਕਾ ਲੱਗ ਸਕਦਾ ਹੈ ਜੇਕਰ ਅੰਮ੍ਰਿਤਪਾਲ ਔਰ ਅੰਮ੍ਰਿਤਪਾਲ ਦੇ ਪਰਿਵਾਰ ਦਾ ਦੀ ਸਪੋਰਟ ਜਿਹੜੀ ਆ ਇਸ ਧੜੇ ਨੂੰ ਮਿਲਦੀ ਹੈ।
ਆ ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਗੱਲ ਕਹੀ ਆ ਕਿ sukhbir singh badal ਨੂੰ ਇਹ ਬੜਾ ਵੱਡਾ ਝਟਕਾ ਜਿਹੜਾ ਮੰਨਿਆ ਜਾ ਸਕਦਾ ਜੇਕਰ ਸਪੋਰਟ ਮਿਲਦੀ ਹੈ। ਕਾਰਨ ਇਹ ਆ ਕਿ ਜਿਸ ਦਿਨ prem singh chandumajra ਹੋਣੀ ਅੱਜ ਜਦੋਂ ਇਹ ਵਿਵਾਦ ਸ਼ੁਰੂ ਹੋਣਾ ਸੀ ਤਾਂ ਸਭ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਸੀ ਤੇ ਐਨ ਜਿਹੜੀ ਉਹਨਾਂ ਤੇ ਐਨਐਸਏ ਲੱਗੀ ਉਸ ਦਾ ਵਿਰੋਧ ਕੀਤਾ। ਹਾਲਾਂਕਿ ਉਹਨਾਂ ਨੇ ਆਪਣੇ ਨਿੱਜੀ ਪੱਧਰ ਤੇ ਕੀਤਾ ਸੀ ਤੇ ਬਾਅਦ ਵਿੱਚ ਪਾਰਟੀ ਨੂੰ ਵੀ ਅੱਗੇ ਆਉਣਾ ਪਿਆ। ਸਰਦਾਰ sukhbir singh badal ਉਹਨਾਂ ਨੇ ਫਿਰ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜਿਹੜਾ ਇੱਕ ਬਿਆਨ ਜਿਹੜਾ ਉਹ ਦਿੱਤਾ। ਸਿਧਾਂਤਕ ਵਿਚਾਰਧਾਰਕ ਮਤਭੇਦ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਵਿਖਾਦ ਪੈ ਜਾਂਦਾ ਬੜਾ ਵੱਡੇ ਪੱਧਰ ਤੇ ਰਫੜ, ਔਰ ਬਾਗੀ ਧੜਾ ਜਿਸ ਤਰੀਕੇ ਨਾਲ ਐਕਟਿਵ ਹੋਇਆ ਔਰ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੇ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਉਣੀਆਂ, ਉਹਦੀ ਚਿੱਠੀ ਜਿਹੜੀ ਉਹ ਤਿਆਰ ਕਰ ਲਈ ਗਈ ਹੈ, ਪਰ ਉਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਇਹ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਦੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜੇ ਪਰਿਵਾਰ ਅੱਜ ਉਹਨਾਂ ਦੇ ਨਾਲ ਅਕਾਲ ਤਖਤ ਸਾਹਿਬ ਵਿਖੇ ਜਾਂਦਾ ਤਾਂ ਸੁਭਾਵਿਕ ਹੈ ਕਿ ਅਕਾਲੀ ਦਲ ਦੇ ਵਿੱਚ ਬੜੇ ਵੱਡੇ ਪੱਧਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਸ ਦਾ ਪ੍ਰਭਾਵ ਜਿਹੜਾ ਉਹ ਪੈ ਸਕਦਾ ਆ, ਕਿਉਂਕਿ ਹਲਕਾ ਖਡੂਰ ਸਾਹਿਬ ਤੋਂ ਜਿੰਨੇ ਭਾਰੀ ਬਹੁਮਤ ਨਾਲ ਭਾਈ ਅੰਮ੍ਰਿਤਪਾਲ ਉੱਥੋਂ ਜਿੱਤੇ ਨੇ ਔਰ ਪੰਥਕ ਸਫਾਂ ਦੇ ਵਿੱਚ ਇੱਕ ਨਵੀਂ ਲਹਿਰ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਨਾਲ ਪੈਦਾ ਹੋਈ ਹੈ। ਫਰੀਦਕੋਟ ਤੋਂ ਸਰਬਜੀਤ ਸਿੰਘ ਜਿਹੜੇ ਉਹ ਜਿੱਤਦੇ ਨੇ ਤੇ ਇਸੇ ਤਰੀਕੇ ਨਾਲ ਜਿਹੜੀਆਂ ਹੁਣ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਉਹਨਾਂ ਦੇ ਸੰਗੀ ਸਾਥੀਆਂ ਨੇ ਵੀ ਜਿਹੜਾ ਐਲਾਨ ਕਰ ਦਿੱਤਾ ਆ। ਭਾਵ ਅੰਮ੍ਰਿਤਪਾਲ ਦੀ ਇੱਕ ਅਗਵਾਈ ਦੇ ਵਿੱਚ ਇੱਕ ਲੀਡਰਸ਼ਿਪ ਜਿਹੜੀ ਆ, ਮਾਫ ਕਰਨਾ, ਜਿਹੜੇ ਲੋਕ ਨੇ ਉਹ ਤਿਆਰ ਹੋ ਰਹੇ ਨੇ ਪੰਥਕ ਸੋਚ ਵਾਲੇ। ਤਾਂ ਉਸ ਸਭ ਕਾਸੇ ਦੇ ਵਿੱਚ ਜੇਕਰ ਇਹ ਸਥਿਤੀਆਂ ਬਣਦੀਆਂ ਨੇ, ਜੇਕਰ ਇਹ ਪਰਿਵਾਰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੁੰਦਾ ਇਹ ਬਾਗੀ ਧੜੇ ਦੇ ਨਾਲ, ਤਾਂ ਸੁਭਾਵਿਕ ਹੈ ਕਿ ਅਕਾਲੀ ਦਲ 'ਚ ਇੱਕ ਨਵੀਂ ਸਫਬੰਦੀ ਜਿਹੜੀ ਆ ਉਹ ਪੈਦਾ ਹੋ ਜਾਊਗੀ, ਜਿਹੜੀ ਖਾਸ ਤੌਰ ਤੇ ਸਰਦਾਰ sukhbir singh badal ਵਾਸਤੇ ਉਸ ਨੂੰ ਜ਼ਿਆਦਾ ਨੁਕਸਾਨ ਜਿਹੜਾ ਪਸਾ ਦੇ ਸਕਦੀ ਆ। ਉਸ ਦਾ ਕਾਰਨ ਕੀ? ਉਸ ਦਾ ਕਾਰਨ ਇਹ ਆ ਕਿ ਇੱਕ ਪਾਸੇ ਤਾਂ ਜਿਸ ਤਰੀਕੇ ਦੀਆਂ ਹੁਣ ਗੱਲਾਂ ਚੱਲੀਆਂ ਨੇ ਕਿ ਕਈ ਵਾਰ ਵਿਰੋਧ ਕਰਨ ਦੇ ਜਿਹੜੇ ਕੋਰ ਕਮੇਟੀ ਦੇ ਮੈਂਬਰਾਂ ਦਾ ਵਿਰੋਧ ਕਰਨ ਦੇ ਬਾਵਜੂਦ ਵੀ ਸਰਦਾਰ sukhbir singh badal ਨੇ ਉੱਥੋਂ virsa singh valtoha ਨੂੰ ਹਟਾਇਆ ਨਹੀਂ, virsa singh valtoha ਨੂੰ ਹਟਾਇਆ ਨਹੀਂ, ਬਲਕਿ ਉਸ ਦੇ ਬਦਲੇ ਆਪਣੇ ਜੀਜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਦਾ ਰਸਤਾ ਜਿਹੜਾ ਵਿਖਾ ਦਿੱਤਾ ਗਿਆ। ਹੁਣ ਜੇਕਰ ਇਹ ਬਾਗੀ ਧੜਾ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਚੱਲਦਾ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੀ ਵੀ ਇਹ ਪ੍ਰੋਬਲਮ ਹੈਗੀ ਆ, ਕਿਉਂਕਿ ਉਸ ਨੂੰ ਵੀ ਹੁਣ ਕਿਉਂਕਿ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਲੋਕ ਸਭਾ ਮੈਂਬਰ ਆ, ਬੇਸ਼ੱਕ ਸਹੁੰ ਉਹਨੇ ਚੁੱਕ ਨਹੀਂ ਚੁੱਕੀ, ਉਸ ਨੂੰ ਆਪਣੀ ਪਿਛਲੀ ਜਿਹੜੀ ਲਾਈਨ ਉਸ ਤੋਂ ਹਟ ਕੇ ਇੱਕ ਨਵੀਂ ਲਾਈਨ ਜਿਹੜੀ ਅਖਤਿਆਰ ਕਰਨੀ ਪਏਗੀ। ਤੇ ਜੇਕਰ ਇਸ ਸਭ ਸਥਿਤੀ ਦੇ ਵਿੱਚ ਉਹ ਅਕਾਲੀ ਦਲ ਦੇ ਇਸ ਧੜੇ ਨਾਲ ਤੁਰ ਪੈਂਦਾ ਤੇ ਅਕਾਲੀ ਦਲ ਉਸ ਨੂੰ ਸਪੋਰਟ ਕਰਦਾ, ਉਹ ਅਕਾਲੀ ਦਲ ਨਾਲ ਕਰਦਾ, ਤਾਂ ਇਹ ਚੀਜ਼ ਦਾ ਫਾਇਦਾ ਜਿਹੜਾ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਆ ਤੇ ਦੂਜੇ ਪਾਸੇ ਬਾਗੀ ਧੜੇ ਨੂੰ ਇਸ ਕਰਕੇ ਫਾਇਦਾ ਹੋ ਜਾਂਦਾ ਕਿਉਂਕਿ ਉਹ ਪੰਥਕ ਸੋਚ ਵਾਲੀ ਦੇਖਿਆ ਤੇ ਪੰਥਕ ਸੋਚ ਦੇ ਏਜੰਡੇ ਤੋਂ ਅਕਾਲੀ ਦਲ ਇਸ ਵੇਲੇ ਪੂਰਨ ਤੌਰ ਤੇ ਭਟਕਿਆ ਹੋਇਆ, ਜਿਸ ਤਰੀਕੇ ਦਾ ਇਲਜ਼ਾਮ ਬਾਗੀ ਧੜਾ sukhbir singh badal ਤੇ ਲਾਉਂਦਾ ਹੈਗਾ। ਤਾਂ ਅਜਿਹੀ ਸਥਿਤੀ ਦੇ ਵਿੱਚ ਦੋਵਾਂ ਪਾਸਿਆਂ ਨੂੰ, ਯਾਨੀ ਕਿ ਬਾਗੀ ਧੜੇ ਨੂੰ prem singh chandumajra ਜਾਂ ਹੋਰ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋਵਾਂ ਨੂੰ ਇਸ ਦਾ ਫਾਇਦਾ ਹੈਗਾ, ਕਿਉਂਕਿ ਉਹ ਮੁੱਖ ਧਾਰਾ ਦੇ ਵਿੱਚ ਤਾਂ ਹੁਣ ਆ ਚੁੱਕੇ ਨੇ। ਇਸ ਸਥਿਤੀ ਦੇ ਵਿੱਚ ਆਣ ਕੇ ਨਾ ਤਾਂ ਉਹ ਖਾਲਿਸਤਾਨ ਦੀ ਗੱਲ ਕਰ ਸਕਦੇ ਆ, ਨਾ ਕਿਸੇ ਹੋਰ ਪੁਆਇੰਟਾਂ ਦੇ ਉੱਤੇ ਭਾਰਤ ਸਰਕਾਰ ਦੇ ਖਿਲਾਫ ਜਾ ਸਕਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਕੇਂਦਰ ਦੀ ਸਰਕਾਰ ਵੀ ਇਹ ਚਾਹੂਗੀ ਕਿ ਹਾਂ ਵੀ ਜੇਕਰ ਇਹ ਵਿਅਕਤੀ ਮੁੱਖ ਧਾਰਾ ਦੇ ਵਿੱਚ ਆ ਰਿਹਾ ਤਾਂ ਫਿਰ ਉਹਨਾਂ ਨੂੰ ਕੀ ਤਕਲੀਫ ਹੈ, ਕਿਉਂ ਨਾ ਫਿਰ ਬਾਕੀ ਧੜੇ ਨੂੰ ਸਪੋਰਟ ਜਿਹੜੀ ਆ ਉਹ ਦੇ ਦਿੱਤੀ ਜਾਵੇ। ਸੋ ਇਹ ਸਥਿਤੀਆਂ ਜਿਹੜੀਆਂ ਅੱਜ ਬਣੀਆਂ ਨੇ, ਇਹ ਨਿਰਸੰਦੇਹ ਸਰਦਾਰ sukhbir singh badal ਵਾਸਤੇ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਨੁਕਸਾਨਦੇਹ ਆ, ਉਹਨਾਂ ਦੇ ਮੱਥੇ ਤੇ ਜਿਹੜੀ ਚਿੰਤਾ ਉਹ ਜ਼ਰੂਰ ਜਿਹੜੀ ਆ ਪੈਦਾ ਉਹ ਕਰ ਦੇਗੇ।
ਨੁਕਸਾਨ।
ਜੀ।
ਅਣਖ ਸਾਹਿਬ, ਜਿਵੇਂ ਪਿਛਲੇ ਦਿਨਾਂ ਦੇ ਵਿੱਚ prem singh chandumajra ਕਹਿ ਰਹੇ ਆ ਕਿ shiromani akali dal ਦਾ ਪ੍ਰਧਾਨ ਜਿਹੜਾ ਉਹ ਹੋਣਾ ਚਾਹੀਦਾ ਹੈ ਜਿਹੜਾ ਧਾਰਮਿਕ ਸ਼ਖਸੀਅਤ ਦਾ ਵੀ ਜਿਹਦੇ ਵਿੱਚੋਂ ਅਕਸ ਦਿਖਦਾ ਹੋਵੇ ਔਰ ਰਾਜਨੀਤਿਕ ਸ਼ਖਸੀਅਤ ਦੇ ਤੌਰ ਤੇ ਵੀ, ਜਿਹੜੀ ਦੋਵੇਂ ਪਾਸੇ ਜਿਹੜੇ ਉਹ ਚੱਲਣ ਵਾਲੇ ਹੋਣ। ਹੁਣ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਨੇ ਆਪਣੀ ਪੋਜੀਸ਼ਨ ਜਿਹੜੀ ਬਣਾਈ, ਪਹਿਲਾਂ ਧਾਰਮਿਕ ਤੌਰ ਤੇ, ਬਾਅਦ ਦੇ ਵਿੱਚ ਐਮਪੀ ਦੀ ਜਿਹੜੀ ਆ ਚੋਣ ਲੜੀ, ਔਰ ਜੇ ਬਾਗੀ ਧੜਾ ਨਾਲ ਤੋਰਦਾ ਹੈ ਅੰਮ੍ਰਿਤਪਾਲ ਦੇ ਪਰਿਵਾਰ ਨੂੰ, ਕੀ ਲੱਗਦਾ ਹੈ ਕਿ ਵਿਸ਼ਵਾਸ ਦਿਵਾਇਆ ਜਾ ਸਕਦਾ ਹੈ ਕਿ ਭਾਈ ਆਪਾਂ ਇਹਨਾਂ ਤੋਂ ਅਕਾਲੀ ਦਲ ਆਜ਼ਾਦ ਕਰਵਾਈਏ ਔਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਅਸੀਂ ਪ੍ਰਧਾਨ ਬਣਾਉਣ ਦੇ ਵਿੱਚ ਜਿਹੜੀ ਆ ਉਹ ਅਸੀਂ ਆਪਣੀ ਗੱਲ ਰੱਖਾਂਗੇ? ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਹੋਰੀ ਜਿਸ ਤਰੀਕੇ ਨਾਲ ਜੇਲ੍ਹ ਦੇ ਵਿੱਚ ਬੈਠੇ ਸੋਚ ਰਿਹਾ, ਰਾਜਦੇਵ ਖਾਲਸਾ ਹੋਰਾਂ ਨੇ ਜਿਸ ਤਰੀਕੇ ਨਾਲ ਗੱਲਾਂ ਬਾਤਾਂ ਦੱਸੀਆਂ ਕਿ ਉਹ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਦਲ ਜਿਹੜਾ ਲਾਣੇ ਤੋਂ ਕਹਿੰਦੇ ਆਜ਼ਾਦ ਕਰਵਾਉਣਾ, ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਉਹਨਾਂ ਨੇ ਕੀਤੀਆਂ। ਔਰ ਦੂਜੇ ਪਾਸੇ shiromani akali dal ਨੂੰ ਮਜ਼ਬੂਤ ਕਰਨ ਵਾਸਤੇ ਜਿਹੜੇ ਹੋਰਾਂ ਪਾਰਟੀਆਂ ਦੇ ਲੀਡਰ ਵੀ ਕਹਿੰਦੇ ਆ ਕਿ ਪੰਜਾਬ ਦੀ ਬਿਹਤਰੀ ਦੇ ਲਈ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਔਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਇਹ ਸਭ ਕੁਝ ਜੋ ਚੱਲ ਰਿਹਾ, ਇਹ ਸਥਿਤੀਆਂ ਚੱਲ ਰਹੀਆਂ, ਇਹ ਜਿਹੜਾ ਬਾਗੀ ਧੜਾ ਜਾ ਕੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਿਆ, ਕਿ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਕਰਨ ਦੀ ਵੀ ਕੋਸ਼ਿਸ਼ ਹੋ ਸਕਦੀ ਹੈ ਫਿਲਹਾਲ ਦੀ ਘੜੀ ਇਸ ਧੜੇ ਦੇ ਵੱਲੋਂ, ਕਿਵੇਂ ਦੇਖਦੇ ਹੋ?
ਆ ਸੁਖਵਿੰਦਰ ਜੀ, ਬੜੀ ਮਹੱਤਵਪੂਰਨ ਗੱਲ ਆ ਕਿ ਜਿਹੜੀ ਗੱਲ ਤੁਸੀਂ ਪ੍ਰਧਾਨਗੀ ਦੀ ਗੱਲ ਕਰ ਰਹੇ ਕਿ ਜਿਸ ਤਰੀਕੇ ਨਾਲ ਰੌਲਾ ਬਿਨਾਂ ਬਾਗੀ ਧੜੇ ਨੇ ਕਿਹਾ ਕਿ ਉਹ ਸ਼ਖਸੀਅਤ ਨੂੰ ਬਣਾਓ ਕਿ ਜਿਹੜਾ ਧਾਰਮਿਕ ਔਰ ਸਿਆਸੀ ਤੌਰ ਤੇ ਵੀ ਮਜ਼ਬੂਤ ਹੋਵੇ। ਧਾਰਮਿਕ ਤੌਰ ਤੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਥਿਤੀ ਮਜ਼ਬੂਤ ਮਜ਼ਬੂਤ ਆ, ਬਾਕੀ ਪੰਥਕ ਨੇਤਾਵਾਂ ਤੇ ਜਿਸ ਤਰੀਕੇ ਨਾਲ ਬੀਤੇ ਸਾਲ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪ੍ਰਫੁੱਲਤ ਕੀਤਾ। ਹੁਣ ਲੋਕ ਸਭਾ ਦੀਆਂ ਚੋਣਾਂ ਵੀ ਉਹ ਜਿੱਤਦੇ ਨੇ ਤੇ ਸਿਆਸੀ ਸ਼ਖਸੀਅਤ ਸੁਖਵਿੰਦਰ ਜੀ ਅਜੇ ਬਣਨ ਲੱਗਿਆ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਉਸ ਤੋਂ ਪਹਿਲਾਂ ਜੇਕਰ ਵੇਖਿਆ ਜਾਵੇ ਤਾਂ ਕਈ ਨਾਮ ਸੁਖਵਿੰਦਰ ਜੀ ਇਸ ਵੇਲੇ ਚੱਲਦੇ ਪਏ ਨੇ, ਜਿਨ੍ਹਾਂ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਦਾ ਨਾਮ ਵੀ ਹੈਗਾ, ਦੂਜੇ ਪਾਸੇ ਪ੍ਰੋਫੈਸਰ ਮਨਜੀਤ ਸਿੰਘ ਦਾ ਨਾਮ ਹੀ ਹੈਗਾ, ਹੁਣ ਤੀਸਰਾ ਨਾਮ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਜਿਹੜਾ ਉਹ ਚੱਲਣ ਲੱਗ ਪਿਆ ਹੈ। ਤੇ ਬਾਗੀ ਧੜਾ ਮੇਰਾ ਨਹੀਂ ਖਿਆਲ ਕਿ ਏਡੀ ਕਾਹਲੀ ਜਿਹੜੀ ਉਹ ਕਰੇਗਾ ਕਿ ਇਸ ਕਾਹਲੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਦੇ ਬਤੌਰ ਆਪਣੇ ਵੱਲੋਂ ਪ੍ਰਧਾਨ ਬਣਾਉਣ ਦੇ ਯਤਨ ਵਿੱਚ ਉਹ ਅਹਿਮ ਕੋਈ ਐਲਾਨ ਕਰ ਦੇਵੇ। ਹਾਂ, ਸਪੋਰਟ ਜਿਹੜੀ ਆ ਉਹ ਜ਼ਰੂਰ ਲੈਣ ਦੀ ਕੋਸ਼ਿਸ਼ ਕਰਨਗੇ ਤੇ ਜੇਕਰ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਇਸ ਬਾਗੀ ਧੜੇ ਨੂੰ ਦੇ ਦਿੰਦਾ, ਹਾਲਾਂਕਿ ਸੁਭਾਵਕ ਆ ਕਿ ਸਪੋਰਟ ਉਹਨਾਂ ਨੇ ਇਹਨਾਂ ਨੂੰ ਹੀ ਦੇਣੀ ਆ, ਤਾਂ ਇਹ ਬਾਗੀ ਧੜਾ ਜ਼ਰੂਰ ਮਜ਼ਬੂਤ ਹੋਊਗਾ। ਹਾਂ, ਅੱਜ ਨਹੀਂ, ਭਵਿੱਖ ਦੇ ਵਿੱਚ ਸਾਲ ਨੂੰ ਡੇਢ ਸਾਲ ਨੂੰ ਹੋ ਸਕਦਾ ਕਿ ਬਾਗੀ ਧੜਾ ਜਾਂ ਜਿਸ ਤਰੀਕੇ ਦੇ ਬਾਕੀ ਲੋਕ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਆ, ਤਾਂ ਉਹਦੇ ਵਾਸਤੇ ਹੋ ਸਕਦਾ ਕਿ ਹਾਂ ਭਈ ਅੰਮ੍ਰਿਤਪਾਲ ਸਿੰਘ ਨੂੰ ਹੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਜਿਹੜਾ ਉਹ ਥਾਪ ਦਿੱਤਾ ਜਾਵੇ, ਜੇਕਰ ਨਵਾਂ ਬਣਦਾ, ਨਵਾਂ ਅਕਾਲੀ ਦਲ ਬਣਦਾ। ਜੇਕਰ ਬਾਗੀ ਧੜੇ ਦੀ ਗੱਲ ਕਰੀਏ ਤਾਂ ਸੁਖਵਿੰਦਰ ਜੀ, ਅਜੇ ਲੱਗਦੀ ਨਹੀਂ ਕਿ ਏਡੀ ਛੇਤੀ ਜਿਹੜੇ ਬਾਗੀ ਧੜਾ ਆਪਣੀ ਲਗਾਮ ਪੂਰਨ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦੇ ਦੇਵੇ, ਕਿਉਂਕਿ ਅਜੇ ਵੀ ਉਹਦੇ ਉੱਤੇ ਐਨਐਸਏ ਜਿਹੜੀ ਆ ਉਹ ਲੱਗੀ ਹੈਗੀ ਆ। ਤਾਂ ਇਹਨਾਂ ਸਥਿਤੀਆਂ ਦੇ ਵਿੱਚ ਬਾਗੀ ਧੜੇ ਨੂੰ ਵੀ ਆਪਣੀਆਂ ਸੰਵਿਧਾਨਕ ਜ਼ਿੰਮੇਵਾਰੀਆਂ, ਦੂਜੇ ਪੰਜਾਬ ਪੰਜਾਬ ਦੇ ਲੋਕਾਂ ਦੇ ਜਿਹੜੇ ਸਥਿਤੀਆਂ ਨੇ, ਮਨੋਭਾਵ, ਉਹ ਸਾਰਾ ਕੁਝ ਹੀ ਕਰਕੇ ਵੇਖਣਾ ਪਏਗਾ ਕਿ ਹਾਂ ਭਈ ਇਹ ਬੰਦਾ ਸੁਟੇਬਲ ਉਥੋਂ ਉਹਦੇ ਵਾਸਤੇ ਹੈ ਜਾਂ ਨਹੀਂ ਹੈ। ਧਾਰਮਿਕ ਸ਼ਖਸੀਅਤ ਦੀ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤਾਂ ਪਰ ਚਰਚਾ 'ਚ ਹੀ ਆ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਅਕਾਲੀ ਦਲ ਨੂੰ ਕੋਸਿਆ, ਅਕਾਲੀ ਦਲ ਦੀਆਂ ਜ਼ਿੰਮੇਵਾਰੀਆਂ ਨੂੰ ਯਾਦ ਕਰਾਈ। ਪ੍ਰੋਫੈਸਰ ਮਨਜੀਤ ਸਿੰਘ ਦਾ ਪੁਰਾਣਾ ਇਤਿਹਾਸ ਮੈਨੂੰ ਯਾਦ ਆ ਕਿ ਜਦੋਂ ਸਾਰੇ ਅਕਾਲੀ ਦਲ ਨੂੰ ਉਹਨਾਂ ਨੇ ਅਸਤੀਫੇ ਮੰਗੇ, ਉਹੋ ਜਿਹੇ ਵਿਅਕਤੀ ਤਾਂ ਇਸ ਵਕਤ ਅਸੀਂ ਕਹਿ ਸਕਦੇ ਕਿ ਅੱਗੇ ਲੱਗਣ, ਪਰ ਉਹਨਾਂ ਨੇ ਵੀ ਵਿਅਕਤੀਆਂ ਨੇ ਸਵਾਦ ਸਿੱਧੂ ਸਾਹਿਬ ਵੇਖ ਚੁੱਕੇ ਆ ਕਿ ਹਾਂ ਵੀ ਕਿਹੋ ਜਿਹਾ ਪ੍ਰਧਾਨਗੀ ਦਾ ਸਵਾਦ ਹੈਗਾ, ਤਾਂ ਸ਼ਾਇਦ ਉਹ ਇੱਕ ਬੇਸ ਦੀ ਇੱਕ ਵਿੱਥ ਬਣਾ ਕੇ ਚੱਲਣ। ਇਸੇ ਕਰਕੇ ਬਾਗੀ ਧੜਾ ਅਜੇ ਤੱਕ ਐਲਾਨ ਨਹੀਂ ਕਰ ਸਕਿਆ। ਪਰ ਹਾਂ, ਅੰਮ੍ਰਿਤਪਾਲ ਸਿੰਘ ਦੇ ਘਰ ਵਿੱਚ ਜਾ ਕੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲਣਾ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰੋਫੈਸਰ prem singh chandumajra ਨੇ ਆਵਾਜ਼ ਉਠਾਉਣਾ, ਇਹ ਜ਼ਰੂਰ ਸਾਫ਼ ਜ਼ਾਹਿਰ ਕਰਦਾ ਕਿ ਭਵਿੱਖ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਬਾਗੀ ਧੜਾ ਅਕਾਲੀ ਦਲ ਦੀ ਪ੍ਰਧਾਨਗੀ ਦੇ ਰੂਪ ਦੇ ਵਿੱਚ ਵੇਖ ਸਕਦਾ ਆ, ਉਹਨੂੰ ਪੇਸ਼ ਕਰ ਸਕਦਾ ਆ। ਪਰ ਅਜੇ ਉਹਨਾਂ ਨੇ ਹਵਾ ਦੇ ਰੁੱਖ ਨੂੰ ਜਿਹੜਾ ਸੁਖਵਿੰਦਰ ਜੀ ਵੇਖਣਾ ਹੈਗਾ ਆ। ਝਟਕਾ ਜਿਹੜਾ ਸਰਦਾਰ sukhbir singh badal ਨੂੰ ਜ਼ਰੂਰ ਮਿਲ ਗਿਆ, ਇੱਕ ਟੌਪ ਦਾ ਲੀਡਰ ਜੇਕਰ ਉਸ ਦੇ ਸਾਹਮਣੇ ਵੇਖ ਦਿੱਤਾ ਜਾਵੇ, ਪੇਸ਼ ਕਰ ਦਿੱਤਾ ਗਿਆ, ਕਿਉਂਕਿ ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਬਾਦਲ ਨੇ ਜੇਲ੍ਹ ਨਹੀਂ ਕੋਈ ਵੀ ਕੱਟੀ। ਇਹ ਉਧਰ ਚੱਲਦਾ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਦਾ ਇਤਿਹਾਸ, ਅਕਾਲੀ ਦਲ ਦੇ ਜਿੰਨੇ ਵੀ ਪ੍ਰਧਾਨ ਨੇ, ਚਾਹੇ ਐਸਜੀਪੀਸੀ ਦੇ ਪ੍ਰਧਾਨ ਬੀਤੇ ਦੌਰ 'ਚ ਰਹੇ ਨੇ, ਉਹ ਹਮੇਸ਼ਾ ਇਹ ਗੱਲ ਕਹਿੰਦੇ ਰਹੇ ਨੇ ਕਿ ਅਸੀਂ ਜੇਲ੍ਹਾਂ ਕੱਟੀਆਂ। ਤੁਹਾਨੂੰ ਯਾਦ ਹੋਣਾ ਕਿ ਇੱਕ ਵੀ ਜਲੰਧਰ 'ਚ ਇੱਕ ਸਮਾਗਮ ਹੋਇਆ ਸੀ ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਬਿਕਰਮ ਸਿੰਘ ਮਜੀਠੀਆ ਵੱਲ ਸਾਫ਼ ਇਸ਼ਾਰਾ ਕਰਕੇ ਕਿਹਾ ਸੀ ਕਿ ਇਹ ਇਹ ਹੁਣ ਸਭ ਕੁਝ ਲੈਣ ਨੂੰ ਕੋਸਦੇ, ਅਸੀਂ ਬੜੀਆਂ ਬੜੀਆਂ ਜੇਲ੍ਹਾਂ ਜਿਹੜੀਆਂ ਕੱਟੀਆਂ ਨੇ। ਉਹ ਜਿਹੜਾ ਜੇਲ੍ਹ ਦਾ ਲਕਬ ਆ, ਜਿਹੜਾ ਜੇਲ੍ਹ ਕੱਟਣ ਵਾਲੀ ਗੱਲ ਆ, ਉਹ ਅੰਮ੍ਰਿਤਪਾਲ ਸਿੰਘ ਦੇ ਫੇਵਰ 'ਚ ਜਾਂਦਾ ਤੇ ਇਹ ਚੀਜ਼ ਸ਼ਾਇਦ ਅਕਾਲੀ ਦਲ ਦੇ ਪ੍ਰਧਾਨ ਵਾਸਤੇ ਇੱਕ ਜ਼ਰੂਰੀ ਸਰਟੀਫਿਕੇਟ ਰਿਹਾ ਬੀਤੇ ਦੌਰ 'ਚ ਕਿ ਹਾਂ ਵੀ ਜਿਹਨੇ ਜੇਲ੍ਹਾਂ ਕੱਟੀਆਂ ਨੇ, ਉਹ ਵੀ ਬੰਦਾ ਕਹਿ ਸਕਦਾ। ਤੇ shiromani akali dal ਦਾ ਇਹ ਬਾਗੀ ਧੜਾ ਇਸ ਗੱਲ ਨੂੰ ਵੀ ਚੁੱਕ ਸਕਦਾ ਕਿ ਹਾਂ ਵੀ ਉਸ ਵਿਅਕਤੀ ਨੇ ਕੌਮ ਵਾਸਤੇ ਨਸ਼ੇ ਛਡਾਏ, ਇਹ ਕੀਤਾ ਤੇ ਕੇਂਦਰ ਸਰਕਾਰ ਨੂੰ ਪਸੰਦ ਨਹੀਂ ਆਇਆ ਤਾਂ ਕਿਉਂ ਨਾ ਇਹਨੂੰ ਥਾਪ ਦਿੱਤਾ ਜਾਵੇ। ਹਾਂ, ਭਵਿੱਖ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਸੁਖਵਿੰਦਰ ਜੀ ਅਕਾਲੀ ਦਲ ਦੇ ਪ੍ਰਧਾਨਗੀ ਦੇ ਰੂਪ ਦੇ ਵਿੱਚ ਵੇਖਿਆ ਜਾ ਸਕਦਾ।
ਆ ਹੁਣੇ ਹੁਣੇ ਇਹ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਰਿਵਾਰ ਨੂੰ ਮਿਲਣ ਤੋਂ ਬਾਅਦ ਦਰਬਾਰ ਸਾਹਿਬ ਇਹਨਾਂ ਨੇ ਮੁਆਫੀ ਮੰਗਣ ਜਾਣਾ ਔਰ ਉਸ ਮੁਆਫੀਨਾਮੇ ਦੀ ਐਕਸਕਲੂਸਿਵ ਕਾਪੀ ਜਿਹੜੀ ਆਪਣੇ ਕੋਲੇ ਮੌਜੂਦ ਹੈ, ਉਹ ਵੀ ਸਭ ਤੋਂ ਪਹਿਲਾਂ ਆਪਣੇ ਕੋਲੇ ਰੋਜ਼ਾਨਾ ਲੋਕਨਾਥ ਕੋਲੇ ਪਹੁੰਚੀ ਹੈ। ਔਰ ਉਸ ਕਾਪੀ ਦੇ ਵਿੱਚ ਚਾਰ ਬਹੁਤ ਅਹਿਮ ਪੁਆਇੰਟ ਜਿਹੜੇ ਲਿਖੇ ਗਏ ਆ, ਜਿਹਦੇ ਵਿੱਚ ਅਣਖੀ ਸਾਹਿਬ ਉਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਏ ਬੇਅਦਬੀ ਜਿਹੜੇ ਮਸਲੇ ਆ, ਉਹਨਾਂ ਦੇ ਵਿੱਚ ਕਹਿੰਦੇ ਕਿ ਅਸੀਂ ਸਹੀ ਤਰੀਕੇ ਦੇ ਨਾਲ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਸਕੇ ਔਰ ਦੁਖਦਾਈ ਕਾਂਡ ਕਹਿੰਦੇ ਉਹਦੇ ਵਿੱਚ ਗੋਲੀ ਕਾਂਡ ਵੀ ਹੋਇਆ ਤੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਅਸੀਂ ਕਹਿੰਦੇ ਜਵਾਬਦੇਹ ਜਿਹੜਾ ਉਹ ਨਹੀਂ ਬਣਾ ਸਕੇ। ਇੱਕ ਤਾਂ ਇਹਦੀ ਉਹਨਾਂ ਨੇ ਇਹ ਸਰਕਾਰ ਦੇ ਸਰ ਅਕਾਲੀ ਸਰਕਾਰ ਮੌਕੇ ਜਿਹੜੀ sukhbir singh badal ਤੇ ਮੜਨ ਦੀ ਕੋਸ਼ਿਸ਼ ਕੀਤੀ ਆ। ਦੂਜੇ ਪਾਸੇ ਸਲਾਬਤਪੁਰੇ ਡੇਰੇ ਦੇ ਵਿੱਚ ਕਹਿੰਦੇ ਕਿ ਦਸਵੇਂ ਪਾਤਸ਼ਾਹ ਸ਼੍ਰੀ ਗੋਬਿੰਦ ਸਿੰਘ ਜੀ ਦੀ ਤਰ੍ਹਾਂ ਇੱਕ ਪੋਸ਼ਾਕ ਪਾ ਕੇ ਔਰ ਅੰਮ੍ਰਿਤ ਛਕਾ ਕੇ ਸਵਾਂਗ ਰਚਣ ਦੀ ਜਿਹੜੀ ਕਹਿੰਦੇ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਵਿੱਚ ਕਹਿੰਦੇ ਅਸੀਂ ਸਾਡੀ ਸਰਕਾਰ ਨੇ ਉਹਨੂੰ ਕਹਿੰਦੇ ਸਜ਼ਾ ਤਾਂ ਕੀ ਦਿਵਾਉਣੀ ਸੀਗੀ, ਅਸੀਂ ਕਹਿੰਦੇ ਉਹਦੇ ਖਿਲਾਫ ਜਿਹੜਾ ਉਹ ਕੇਸ ਹੀ ਜਿਹੜਾ ਉਹ ਵਾਪਸ ਲੈ ਲਿਆ shiromani akali dal ਦੀ ਸਰਕਾਰ ਨੇ। ਦੋ ਪੁਆਇੰਟ ਇਹ ਵੀ sukhbir singh badal ਔਰ ਬੰਦੇ ਬਾਦਲ ਸਾਹਿਬ ਹੋਰਾਂ ਦੇ ਉੱਪਰ ਬਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਦੂਜੇ ਪਾਸੇ ਕਹਿੰਦੇ ਕਿ ਅਕਾਲ ਤਖਤ ਸਾਹਿਬ ਨੇ ਇਸ ਵਿਅਕਤੀ ਨੂੰ ਕਹਿੰਦੇ ਕਿ ਪੰਥ ਦੇ ਵਿੱਚੋਂ ਛੇਕ ਦਿੱਤਾ ਸੀਗਾ ਔਰ ਸਿੱਖ ਪੰਥ ਨੂੰ ਇਹਦੇ ਨਾਲ ਕੋਈ ਵੀ ਸਾਂਝ ਰੱਖਣ ਤੋਂ ਵਰਜਿਆ ਸੀਗਾ ਡੇਰਾ ਮੁਖੀ ਦੇ ਨਾਲ ਇਸ ਘਟਨਾ ਤੋਂ ਬਾਅਦ ਕਹਿੰਦੇ। ਪਰ ਸਿਰਫ ਕਹਿੰਦੇ ਸਾਡੀ ਸਰਕਾਰ ਦੇ ਮੇਨ ਬੰਦਿਆਂ ਨੇ ਕਹਿੰਦੇ ਕਿ ਇਹਨਾਂ ਨੂੰ ਸਿਰਫ ਮੁਆਫ ਹੀ ਨਹੀਂ ਕਰਾਇਆ, ਸਗੋਂ ਦੀ ਕਹਿੰਦੇ ਨੱਬੇ ਲੱਖ ਰੁਪਈਆ ਲਾ ਕੇ ਉਹਦੀ ਇਸ਼ਤਿਹਾਰਬਾਜ਼ੀ ਵੀ ਜਿਹੜੀ ਕਹਿੰਦੇ ਕੀਤੀ ਗਈ। ਇਹ ਵੀ ਜਿਹੜੀ ਗੱਲ ਤੀਜਾ ਪੁਆਇੰਟ ਇਹਦੇ ਵਿੱਚ ਲਿਖਿਆ। ਔਰ ਚੌਥਾ ਪੁਆਇੰਟ ਇਹਦੇ ਵਿੱਚ ਇਹ ਵੀ ਲਿਖਿਆ, ਕਹਿੰਦੇ ਕਿ ਸਾਡੀ ਸਰਕਾਰ ਨੇ ਉਸ ਬੰਦੇ ਨੂੰ ਡੀਜੀਪੀ ਲਾਇਆ ਜਿਹਦੇ ਉੱਪਰ ਇਲਜ਼ਾਮ ਨੇ ਕਹਿੰਦੇ ਕਿ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕਤਲ ਕਰਨ ਦੇ। ਔਰ ਕਹਿੰਦੇ ਇਹੀ ਨਹੀਂ, ਸਾਡੀ ਸਰਕਾਰ ਸਮੇਂ-ਸਮੇਂ ਤੇ ਕਹਿੰਦੇ ਵਾਅਦੇ ਕਰਦੀ ਰਹੀ ਹੈ ਕਿ ਜਿਹੜੇ ਝੂਠੇ ਪੁਲਿਸ ਮੁਕਾਬਲੇ ਨੌਜਵਾਨਾਂ ਦੇ ਕਰਾਏ ਆ ਉਹਦੇ ਤੇ ਇੱਕ ਕਮਿਸ਼ਨ ਵੀ ਬਣਾਵਾਂਗੇ। ਕਹਿੰਦੇ ਉਹ ਵੀ ਕਮਿਸ਼ਨ ਸਾਡੀ ਸਰਕਾਰ ਨੇ ਬਣਾਇਆ ਨਹੀਂ। ਔਰ ਇਸ ਚਿੱਠੀ ਦੇ ਵਿੱਚ ਉਹ ਵੀ ਜ਼ਿਕਰ ਕਰਦੇ ਆ ਕਿ ਠੀਕ ਆ, ਅਸੀਂ ਇਹ ਵੀ ਨਹੀਂ ਭੁੱਲਦੇ ਕਿ ਇਹਨਾਂ ਹੋਈਆਂ ਗਲਤੀਆਂ ਦੇ ਵਿੱਚ ਅਸੀਂ ਵੀ ਉਸ ਸਮੇਂ ਦੀ ਸਰਕਾਰ ਦੇ ਵਿੱਚ ਭਾਗੀਦਾਰ ਰਹੇ ਹਾਂ, ਇਸੇ ਕਰਕੇ ਅਸੀਂ ਜਿਹੜੀ ਆ ਮੁਆਫੀ ਮੰਗ ਰਹੇ ਹਾਂ। ਇਹੋ ਜਿਹੀਆਂ ਗੱਲਾਂ ਬਾਤਾਂ ਕੀਤੀਆਂ। ਹੋਰ ਕੀ ਕੁਝ ਕਹਿੰਦੇ ਆ, ਕਿਵੇਂ ਦੇਖਦੇ ਹੋ ਮੁਆਫੀਨਾਮੇ?
ਸੁਖਵਿੰਦਰ ਜੀ, ਜਿਸ ਦਿਨ ਬਾਗੀ ਧੜੇ ਨੇ ਐਲਾਨ ਕੀਤਾ ਸੀ ਕਿ ਇੱਕ ਜੁਲਾਈ ਨੂੰ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣਗੇ, ਉਸ ਦਿਨ ਤੋਂ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ ਕਿ ਚਿੱਠੀ ਦੇ ਵਿੱਚ ਕੀ ਹੋਵੇਗਾ। ਤਾਂ ਉਹ ਚਿੱਠੀ ਆਪਣੇ ਅਦਾਰੇ ਕੋਲ ਪਹੁੰਚੀ ਤੇ ਕੱਲੀ ਕੱਲੀ ਸਥਿਤੀ ਤੁਸੀਂ ਉਹ ਚ ਬਿਆਨ ਕੀਤੀ। ਗੱਲ ਦੋ ਹਜ਼ਾਰ ਸੱਤ ਤੋਂ ਗੁਰੂ ਗੋਬਿੰਦ ਸਿੰਘ ਤੇ ਪੋਸ਼ਾਕ ਤੋਂ ਲੈ ਕੇ ਜਿਹੜੀ ਗੱਲ ਉਹਨਾਂ ਨੇ ਬੇਅਦਬੀਆਂ ਤੱਕ ਜਿਹੜੀ ਲਿਆਂਦੀ ਹੈ, ਤੇ ਸਾਰੇ ਕਿਉਂਕਿ ਉਹ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਰਕਾਰ ਜਿਹੜੀ ਆ ਅਕਾਲੀ ਦਲ ਦੀ ਰਹਿੰਦੀ ਹੈ, ਤੇ ਕੱਲੀ ਕੱਲੀ ਗੱਲ ਜਿਹੜੀ ਆ ਉਹਨਾਂ, ਚਾਹੇ ਬੁਰਜ ਜਵਾਹਰ ਸਿੰਘ ਵਾਲੇ ਦੀ ਗੱਲ ਹੋਵੇ, ਚਾਹੇ ਡੇਰਾ ਸੱਚੇ ਮੁਖੀ ਨੂੰ ਮਾਫੀ ਦੇਣ ਦੀ ਗੱਲ ਹੋਵੇ, ਚਾਹੇ ਹੋਰ ਗੱਲਾਂ ਹੋਣ, ਤੇ ਚਾਹੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਣ ਦੀਆਂ ਗੱਲਾਂ ਹੋਣ, ਸਾਰਾ ਉਹਨਾਂ ਨੇ ਚਿੱਠੀ ਦੇ ਵਿੱਚ ਖੁਲਾਸਾ ਜਿਹੜਾ ਸਿੱਧੂ ਸਾਹਿਬ ਕੀਤਾ। ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਸਮੇਂ-ਸਮੇਂ ਤੇ ਇਹ ਇਹਦੇ ਵਿਰੁੱਧ ਆਵਾਜ਼ ਉਠਾਉਂਦੇ ਰਹੇ, ਪਰ ਸਾਡੀ ਚੱਲੀ ਨਹੀਂ, ਅਸੀਂ ਬੋਲਦੇ ਰਹੇ ਹਾਂ, ਤਾਂ ਪਰ ਅਸੀਂ ਕਿਉਂਕਿ ਇਹ ਸਭ ਦੇ ਵਿੱਚ ਜ਼ਿੰਮੇਵਾਰ ਆ, ਕਿਉਂਕਿ ਉਸ ਸਰਕਾਰ ਦਾ ਹਿੱਸਾ, ਤਾਂ ਅਸੀਂ ਇਹਦੀ ਮਾਫੀ ਜਿਹੜੀ ਚਾਹੁੰਦੇ ਹਾਂ। ਹੁਣ ਸਿੱਧੂ ਸਾਹਿਬ, ਇਹ ਚਿੱਠੀ ਤਾਂ ਉਹਨਾਂ ਨੇ ਦੇ ਦਿੱਤੀ। ਇਹ ਚਿੱਠੀ ਦੇ ਵਿੱਚ ਕੇਵਲ ਤੇ ਕੇਵਲ ਉਹਨਾਂ ਨੇ ਸਰਦਾਰ sukhbir singh badal ਨੂੰ ਨਹੀਂ ਘੇਰਿਆ, ਉਹਦੇ ਵਿੱਚ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਘੇਰੇ ਚ ਲੈ ਲਿਆ ਤੇ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਭੂਮਿਕਾ ਨੂੰ ਵੀ ਉਹਨਾਂ ਨੇ ਇਹ ਚਿੱਠੀ ਨੇ ਘੇਰੇ ਵਿੱਚ ਲੈ ਆਂਦਾ। ਇਹ ਚੱਕਰਵਿਊਹ ਦੇ ਵਿੱਚ ਸਾਰੇ ਉਹਨਾਂ ਨੇ ਫਸਾ ਲਏ ਬਾਗੀ ਧੜੇ। ਆਪ ਤੇ ਉਹ ਫਸੇ ਫਸੇ, ਆਪ ਤੇ ਉਹ ਚਲੇ ਗਏ ਨਿਮਾਣੇ ਸਿੱਖ ਬਣ ਕੇ, ਅਜੇ ਜਾਣਾ ਹੈ। ਪਰ ਜਿਸ ਤਰੀਕੇ ਨਾਲ ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕੀਤੀ, ਜਿਸ ਤਰੀਕੇ ਨਾਲ ਮਾਫੀਨਾਮੇ ਦੀ ਗੱਲ ਕੀਤੀ, ਜਿਸ ਤਰੀਕੇ ਨਾਲ ਮਾਫੀਨਾਮਾ ਵਾਪਸ ਲੈਣ ਦੀ ਗੱਲ ਕੀਤੀ, ਸੁਖਵਿੰਦਰ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਰਦਾਰ sukhbir singh badal ਨੂੰ ਬੜੀਆਂ ਮਹਿੰਗੀਆਂ ਪੈ ਸਕਦੀਆਂ ਨੇ ਔਰ ਪੈਣਗੀਆਂ ਵੀ ਹੁਣ ਜਿਸ ਤਰੀਕੇ ਦੀ ਇਹ ਸਥਿਤੀਆਂ ਬਣ ਗਈਆਂ ਨੇ। ਕਾਰਨ ਕੀ? ਅੱਜ ਤੱਕ ਕਦੇ ਵੀ ਸਰਦਾਰ sukhbir singh badal ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਨੇ, ਅੱਜ ਤੱਕ ਕਦੇ ਵੀ ਉਹਨਾਂ ਨੇ ਇਸ ਮੁੱਦੇ ਤੇ ਕਦੇ ਵੀ ਜ਼ਬਾਨ ਨਹੀਂ ਖੋਲੀ ਕਿ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਉਦੋਂ ਜਿਹੜਾ ਗਿਆਨੀ ਗੁਰਬਖਸ਼ ਸਿੰਘ ਉਹਨਾਂ ਨੇ ਜਿਹੜੇ ਇਲਜ਼ਾਮ ਲਾਏ ਕਿ ਸਾਨੂੰ ਉੱਥੇ ਸੱਦਿਆ, ਕਦੇ ਵੀ ਉਹਨਾਂ ਨੇ ਇਸ ਮੁੱਦੇ ਤੇ ਕਦੀ ਗੱਲ ਹੀ ਨਹੀਂ ਕੀਤੀ। ਤਾਂ ਹਾਲਾਂਕਿ ਪੰਜਾਬ ਦੇ ਲੋਕ ਇਹ ਗੱਲ ਜਾਣਦੇ ਕਿ ਉਸ ਵੇਲੇ ਪਰਦੇ ਦੇ ਪਿੱਛੇ ਸੱਚ ਹੋਇਆ ਕੀ, ਕਿ ਜਿਸ ਤਰੀਕੇ ਨਾਲ ਚਿੱਠੀ ਆਉਂਦੀ ਆ, ਚਿੱਠੀ ਦੇ ਵਿੱਚ ਮਾਫੀਨਾਮਾ, ਮਾਫੀ ਕਿਤੇ ਵੀ ਨਹੀਂ ਸੀ ਲਿਖਿਆ, ਇਹਨੇ ਕਿ ਉਹ ਅਕਾਲ ਤਖਤ ਦੇ ਜਿਹੜਾ ਥੱਲੇ ਦਫ਼ਤਰ ਆ ਉਹਦੇ ਵਿੱਚ ਕੰਪਿਊਟਰ ਤੇ ਜਾ ਕੇ ਅਕਾਲੀ ਦਲ ਦੇ ਇੱਕ ਨੇਤਾ ਨੇ ਮਾਫੀ ਸ਼ਬਦ ਲਿਖ ਕੇ ਦਿਖਾ ਦਿੱਤਾ। ਹੁਣ ਅਜਿਹੀਆਂ ਸਥਿਤੀਆਂ ਜਦੋਂ ਹੋਣ ਤਾਂ ਇਹਦੇ ਵਿੱਚ ਨਾ ਤਾਂ ਫਿਰ ਅਕਾਲ ਤਖਤ ਦੇ ਜਥੇਦਾਰ ਨੂੰ ਗਿਆਨੀ ਗੁਰਬਚਨ ਸਿੰਘ ਨੂੰ ਬਰੀ ਕੀਤਾ ਜਾ ਸਕਦਾ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁਕਤ ਕੀਤਾ ਜਾ ਸਕਦਾ, ਤਾਂ ਨਾ ਹੀ ਅਕਾਲੀ ਦਲ ਨੂੰ, ਕਿਉਂਕਿ ਅਕਾਲੀ ਦਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਵੱਲੋਂ ਪ੍ਰਧਾਨ ਵੱਲੋਂ ਹੀ ਜਿਹੜਾ ਹੀ ਜਥੇਦਾਰ ਗੁਰਬਚਨ ਸਿੰਘ ਦੀ ਜਿਹੜੀ ਨਿਯੁਕਤੀ ਆ ਜਾਂ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਹੁਣ ਮੁੱਖ ਜ਼ਿੰਮੇਵਾਰੀ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਇਸ ਦੁਨੀਆ ਤੇ ਹੈ ਨਹੀਂ, ਹੁਣ ਕੌਣ ਨੇ? ਸਰਦਾਰ sukhbir singh badal. ਤੇ ਇਹ ਸਾਰੀਆਂ ਸਥਿਤੀਆਂ ਨੇ ਉਹ ਕਿਤੇ ਨਾ ਕਿਤੇ ਕਥਿਤ ਤੌਰ ਤੇ ਸੂਤਰਧਾਰ ਜਿਹੜੇ ਉਹ ਰਹੇ ਨੇ। ਹੁਣ ਤਾਂ ਇਲਜ਼ਾਮ ਜਿਹੜਾ ਉਹ ਲੱਗ ਗਿਆ, ਪਹਿਲਾਂ ਵੀ ਇਲਜ਼ਾਮ ਲੱਗਦਾ ਰਿਹਾ। ਤਾਂ ਹੁਣ ਜਿਹੜੀ ਇਹ ਚਿੱਠੀ ਦੇ ਦਿੱਤੀ ਗਈ, ਆਮ ਤੌਰ ਤੇ ਸਵਾਲ ਉੱਠਦਾ ਆ ਕਿ ਹਾਂ ਵੀ ਜਥੇਦਾਰ ਤੇ ਚਲੋ ਅਕਾਲੀਆਂ ਦਾ, ਮਾਫ ਕਰਨਾ sukhbir singh badal ਹੋਣਾ ਦਾ, ਉਹ ਆਪਣੀ ਅਥਾਰਟੀ ਨੂੰ ਕਿਸ ਤਰੀਕੇ ਨਾਲ ਚੈਲੰਜ ਜਾਂ ਬੁਲਾ ਸਕਦਾ ਜੇ ਕਰੇਗਾ, ਪਰ ਹੁਣ ਜਥੇਦਾਰ ਜਿਹੜੇ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਣੀ ਆ ਉਹਨਾਂ ਨੂੰ ਆਪਣੀ ਭੂਮਿਕਾ ਨਿਭਾਉਣੀ ਪਊਗੀ, ਕਿਉਂਕਿ ਇਹ ਚਿੱਠੀ ਜਾਣ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਸਿੱਧੂ ਸਾਹਿਬ ਉਹ ਅਕਾਲ ਤਖਤ ਦੇ ਫੈਸਲੇ ਤੇ ਹੋਣੀਆਂ ਨੇ ਕਿ ਅਕਾਲ ਤਖਤ ਦਾ ਫੈਸਲਾ ਜਿਹੜਾ ਹੈ, ਜਥੇਦਾਰ ਫੈਸਲਾ ਕਿਹੋ ਜਿਹਾ ਲੈਂਦੇ ਨੇ। ਇਹ ਅੱਜ ਚਿੱਠੀ ਦੇ ਦਿੱਤੀ ਆ, ਇਹ ਤੇ ਹੋ ਨਹੀਂ ਸਕਦਾ ਕਿ ਅੱਜ ਹੀ ਹਾਂਜੀ ਉਹ ਕਹਿ ਦੇਣ ਕਿ ਆਹ ਹੋ ਗਿਆ ਉਹ ਹੋ ਗਿਆ। ਹੁਣ ਟਾਈਮ ਦੇਣਗੇ, ਟਾਈਮ ਦੇਣ ਤੋਂ ਬਾਅਦ ਮੰਥਨ ਹੋਏਗਾ ਇਹਨਾਂ ਸਾਰੀਆਂ ਸਥਿਤੀਆਂ ਦੇ ਉੱਤੇ, ਫਿਰ ਸਰਦਾਰ sukhbir singh badal ਨੂੰ ਉਹ ਕਾਲ ਕਰਨਗੇ। ਹੁਣ ਸਰਦਾਰ sukhbir singh badal ਦੇ ਜਿਹੜੇ ਬੁਲਾਰੇ ਇੰਦਰਜੀਤ ਸਿੰਘ ਚੀਮੇ ਹੋਣੀ, ਉਹ ਕਹਿ ਚੁੱਕੇ ਨੇ ਕਿ ਹਾਂ ਭਈ ਜੇਕਰ ਸਾਨੂੰ ਇਹ ਸੱਦਾ ਆਉਂਦਾ ਅਸੀਂ ਨੰਗੇ ਪੈਰ ਨਿਮਾਣੇ ਸਿੱਖ ਤੌਰ ਤੇ ਜਾਵਾਂਗੇ, ਜ਼ਰੂਰ ਜਾਵਾਂਗੇ, ਹੁਣ ਤਾਂ ਜਾਣਾ ਪੈਣਾ। ਪਰ ਸਿੱਧੂ ਸਾਹਿਬ ਇਹ ਚਿੱਠੀ ਨੇ ਸਰਦਾਰ sukhbir singh badal ਵਾਸਤੇ ਜਿਹੜੇ ਰਸਤੇ ਨੇ ਉਹ ਸੁਖਵਿੰਦਰ ਜੀ ਹੋਰ ਜਿਹੜੇ ਕੰਡੇ ਜਿਹੜੇ ਉਹ ਖਿਲਾਰ ਦਿੱਤੇ ਆ, ਕਿਉਂਕਿ ਰੌਲਾ ਲੰਮਾ ਪੈ ਗਿਆ। ਪੰਥਕ ਸੋਚ ਵਾਲੇ ਆਗੂ ਜਿਹੜੇ ਨੇ ਉਹ ਜਿੱਤਦੇ ਪਏ ਨੇ ਪੰਜਾਬ 'ਚ, ਚਾਹੇ ਉਹ ਸਰਬਜੀਤ ਹੋਵੇ ਤੇ ਚਾਹੇ ਅੰਮ੍ਰਿਤਪਾਲ ਸਿੰਘ ਹੋਵੇ। ਇੱਕ ਨਵੀਂ ਲੀਡਰਸ਼ਿਪ ਜਿਹੜੀ ਆ ਪੰਜਾਬ 'ਚ ਪੰਥਕ ਸਭਾ 'ਚ ਤਿਆਰ ਹੋ ਗਈ ਹੈ, ਤਿਆਰ ਹੋ ਨਹੀਂ ਰਹੀ, ਤਿਆਰ ਹੋ ਗਈ ਆ ਜਿਸ ਤਰੀਕੇ ਨਾਲ ਲੋਕਾਂ ਨੇ ਤਿਆਰ ਕਰਤਾ। ਤਾਂ ਇਸ ਵੇਲੇ ਬਾਗੀ ਧੜੇ ਦਾ ਇਸ ਵਕਤ ਅੰਮ੍ਰਿਤਪਾਲ ਸਿੰਘ ਦੇ ਘਰ ਵਿੱਚ ਜਾ ਕੇ ਬੈਠਣਾ, ਦੂਜੇ ਪਾਸੇ ਉਸ ਉਪਰੰਤ ਚਿੱਠੀ ਅਕਾਲ ਤਖਤ ਸਾਹਿਬ ਤੇ ਜਾਣੀ, ਤਾਂ ਅਕਾਲ ਤਖਤ ਸਾਹਿਬ ਵੱਲੋਂ ਮਜਬੂਰੀ, ਬਸ ਹੁਣ ਮਜਬੂਰੀ ਕਹੂੰਗਾ ਕਿ ਜਥੇਦਾਰ ਨੂੰ ਕੋਈ ਨਾ ਕੋਈ ਫੈਸਲਾ ਲੈਣਾ ਪਊਗਾ। ਤਾਂ ਬਾਅਦ ਦੇ ਵਿੱਚ ਸੁਖਵਿੰਦਰ ਜੀ ਇਹ ਜਿਹੜੀਆਂ ਸਥਿਤੀਆਂ ਨੇ ਇਹ ਸਾਰੀਆਂ ਅਗੇਂਸਟ ਸਰਦਾਰ sukhbir singh badal ਦੇ ਜਾ ਰਹੀਆਂ ਨੇ। ਹੁਣ ਇਹ ਵੇਖਣਾ ਕਿ ਸਰਦਾਰ sukhbir singh badal ਇਸ ਦੇ ਸੰਬੰਧੀ ਕੀ ਫੈਸਲਾ ਲੈਂਦੇ ਆ, ਪਰ ਰਾਹ ਜਿਹੜੇ ਨੇ ਸਿੱਧੂ ਸਾਹਿਬ ਉਹਨਾਂ ਦੇ ਕਾਫੀ ਜਿਹੜੇ ਆ ਔਖੇ ਹੋ ਗਏ। ਇੱਕ ਗੱਲ ਮੈਂ ਜਿਹੜੀ ਹੋਰ ਪ੍ਰੋਗਰਾਮ 'ਚ ਜਿਹੜੀ ਮੈਂ ਕਰਨੀ ਚਾਹਾਂਗਾ, ਜਿਸ ਤਰੀਕੇ ਨਾਲ ਵਿਰੋਧ ਜਿਹੜਾ ਹੋ ਰਿਹਾ ਇਹ ਚਿੱਠੀ ਦੇ ਸੰਬੰਧ ਦੇ ਵਿੱਚ, ਇੱਕ ਅਕਾਲੀ ਕੋਰ ਕਮੇਟੀ ਦਾ ਮੈਂਬਰ ਬਲਦੇਵ ਸਿੰਘ ਮਾਨ ਦਾ ਮੈਂ ਬਿਆਨ ਪੜ੍ਹ ਰਿਹਾ ਸਾਂ। ਕਹਿੰਦੇ ਜੀ ਹਾਂਜੀ ਸਾਨੂੰ ਵੀ ਜਾਣਾ ਚਾਹੀਦਾ, ਜਾਵਾਂਗੇ। ਕਹਿੰਦੇ ਪਰ ਮੈਂ ਨਹੀਂ ਜਾਣਾ। ਕਹਿੰਦੇ ਉਹਨਾਂ ਪੁੱਛਿਆ ਇੱਕ ਪੱਤਰਕਾਰ ਨੇ ਕਿਉਂ ਨਹੀਂ ਜਾਣਾ? ਕਹਿੰਦੇ ਜੀ ਮੈਂ ਇਸ ਕਰਕੇ ਨਹੀਂ ਜਾਣਾ, ਜਦੋਂ ਇਹ ਘਟਨਾਕ੍ਰਮ ਵਾਪਰਿਆ ਉਸ ਵੇਲੇ ਮੈਨੂੰ ਅਕਾਲੀ ਦਲ ਚੋਂ ਬਾਹਰ ਕੱਢਿਆ ਸੀ ਤੇ ਜਦੋਂ ਫਿਰ ਬਾਅਦ ਦੇ ਵਿੱਚ ਮੈਂ ਵਾਪਸ ਆ ਗਿਆ। ਹੁਣ ਸੁਖਵਿੰਦਰ ਜੀ ਇਹ ਗੱਲਾਂ, ਇੱਕ ਗੱਲ ਇੱਥੇ ਇਹ ਗੱਲ ਕਰਨੀ ਪੈਂਦੀ ਹੈ। ਅੱਜ ਇੱਕ ਪਾਸੇ ਤਾਂ ਇਹ ਗਊ ਬੰਦਾ ਕਹਿ ਰਿਹਾ ਬਲਦੇਵ ਸਿੰਘ ਮਾਨ ਕਿ ਹਾਂ ਭਈ ਠੀਕ ਆ ਕਿ ਮੈਂ ਉਸ ਵੇਲੇ ਅਕਾਲੀ ਦਲ ਦਾ ਹਿੱਸਾ ਨਹੀਂ ਤਾਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਹੁਣ ਇਹ ਜਿਹੜੇ ਵਿਅਕਤੀ ਅੱਜ ਅਕਾਲ ਤਖਤ ਤੇ ਪੇਸ਼ ਹੋ ਰਹੇ ਨੇ, ਜਿਹੜੇ ਇਸ ਵੇਲੇ ਬਾਗੀ ਧੜੇ ਦਾ ਜਿਹਨੂੰ ਅਸੀਂ ਨਾਂ ਦਿੱਤਾ, ਚਾਹੇ ਉਹ prem singh chandumajra ਹੋਣੀ, ਚਾਹੇ ਕੋਈ ਵੀ ਲੀਡਰ ਹੋਣ ਜਿਹੜੇ ਇਸ ਵੇਲੇ ਜਾ ਰਹੇ ਆ, ਸੋ ਕਹਿੰਦੇ ਜੀ ਮੰਨ ਲਓ ਹਾਈਪੋਥੀਸਿਸ ਸਿਰਜ ਲੈਂਦੇ ਆ, ਜੇਕਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਨਾ ਹੋਈਆਂ ਹੁੰਦੀਆਂ, ਜੇਕਰ ਇਹ ਉਮੀਦਵਾਰ ਜਿੱਤ ਗਏ ਹੁੰਦੇ, ਕੀ ਫਿਰ ਇਹ ਆਪਣੀ ਆਤਮਾ ਦੀ ਆਵਾਜ਼ ਸੁਣਦੇ? ਪ੍ਰਸ਼ਨ ਇਹ ਵੀ ਵੱਡਾ ਹੈਗਾ, ਜਿਹਦੇ ਸੰਬੰਧੀ ਸ਼ਾਇਦ ਇਹਨਾਂ ਦਾ ਜਵਾਬ ਸ਼ਾਇਦ ਨਾ ਹੀ ਹੁੰਦਾ, ਫਿਰ ਉਸੇ ਤਰੀਕੇ ਨਾਲ ਹੀ ਚੱਲਣਾ ਸੀ ਜਿਸ ਤਰੀਕੇ ਨਾਲ ਅੱਗੇ ਚੱਲਦਾ ਰਿਹਾ। ਚਲੋ ਖੈਰ, ਇਹ ਵਿਅਕਤੀ ਹੁਣ ਜੇਕਰ ਅੱਗੇ ਆਏ ਆ ਤਾਂ ਹੁਣ ਇਹ ਵੇਖਣਾ ਹੋਊਗਾ ਕਿ ਅਕਾਲ ਤਖਤ ਦੀ ਇਹਦੇ ਸੰਬੰਧ ਵਿੱਚ ਕੀ ਭੂਮਿਕਾ ਆ। ਭੂਮਿਕਾ ਇਹਨਾਂ ਦੀ ਵੀ ਸ਼ੱਕੀ ਹੈ, ਤਾਂ ਹੀ ਇਹਨਾਂ ਨੇ ਇੰਨੀ ਗੱਲ ਕਹੀ ਆ। ਤੇ ਸਿੱਧੂ ਸਾਹਿਬ, ਕਈ ਵਾਰੀ ਮੈਨੂੰ ਇੱਥੇ ਇਹ ਵੀ ਲੱਗਦਾ ਕਿ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਅਰਦਾਸ ਸੀ ਨਾ, ਉਹ ਹੌਲੀ ਹੌਲੀ ਆਪਣਾ ਰੂਪ ਜਿਹੜਾ ਅਖਤਿਆਰ ਕਰ ਗਈ ਹੈ। ਗੁਰੂ ਮਹਾਰਾਜ ਨੇ ਉਹ ਅਰਦਾਸ ਜਿਹੜੀ ਸੁਣ ਲਈ, ਪਰ ਸ਼ਾਇਦ ਇਹ ਉਹ ਅਰਦਾਸ ਸੁਣਨ ਤੋਂ ਬਾਅਦ ਹੀ ਇਹਨਾਂ ਨੇਤਾਵਾਂ ਨੂੰ ਆਪਣਾ ਭਵਿੱਖ ਯਾਦ ਆਇਆ, ਤਾਂ ਹੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣ ਲੱਗੇ ਨੇ। ਚਲੋ ਭਵਿੱਖ 'ਚ ਦੇਖਦੇ ਹਾਂ ਕੀ ਹੁੰਦਾ ਜੀ।
ਚਲੋ ਉਧਰ ਝੂੰਦਾ ਰਿਪੋਰਟ ਵੀ ਜਿਹੜੀ ਆ ਉਹ ਜਨਤਕ ਕੱਲ ਕੀਤੀ ਗਈ ਆ ਵਡਾਲਾ ਤੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਵੱਲੋਂ, ਔਰ ਇਹ ਦੋਵੇਂ ਮੇਰੇ ਖਿਆਲ 'ਚ ਝੂੰਦਾ ਕਮੇਟੀ ਦੇ ਮੈਂਬਰ ਵੀ ਸੀ। ਹਾਲਾਂਕਿ ਉਹ ਕਹਿੰਦੇ ਕਿ ਸਾਡੇ ਕੋਲ ਤਾਂ ਨਕਲ ਵੀ ਹੈ ਨਹੀਂ ਗੀ ਉਹਦੀ ਰਿਪੋਰਟ ਦੀ, ਪਰ ਉਹਦੇ ਵਿੱਚ ਜ਼ਰੂਰ ਸੀ ਕਹਿੰਦੇ ਕਿ ਸੋਲਾਂ ਅਹਿਮ ਪੁਆਇੰਟ ਉਹਦੇ ਵਿੱਚ ਦੱਸੇ ਗਏ ਆ। ਕੀ ਕੁਝ ਖੁਲਾਸੇ ਆ ਜੀ ਝੂੰਦਾ ਰਿਪੋਰਟ ਦੇ?
ਸਿੱਧੂ ਸਾਹਿਬ ਵੇਖੋ ਸਮੱਸਿਆਵਾਂ ਕਿਵੇਂ sukhbir singh badal ਦੇ ਖਿਲਾਫ ਵੱਧਦੀਆਂ ਪਈਆਂ ਨੇ। ਇੱਕ ਪਾਸੇ ਅਕਾਲ ਤਖਤ ਸਾਹਿਬ ਤੇ ਅੱਜ ਪੇਸ਼ ਹੋ ਰਿਹਾ, ਅੰਮ੍ਰਿਤਪਾਲ ਦਾ ਕੜਾ ਤਿਆਰ ਹੋ ਰਿਹਾ ਧੜਾ, ਤੀਸਰੇ ਪਾਸੇ ਇਕਬਾਲ ਸਿੰਘ ਝੂੰਦਾ ਕਮੇਟੀ ਜਿਹੜੀ ਉਹ ਜਨਤਕ ਹੋ ਗਈ। ਜਿਹੜੇ ਲੀਡਰ ਨੇ ਇਹ ਜਨਤਕ ਕੀਤੀ ਉਹਨਾਂ ਨੇ ਸੁਖਵਿੰਦਰ ਜੀ ਦੱਸਿਆ ਕਿ ਜਦੋਂ ਲਗਾਤਾਰ ਚਾਰ ਹਾਰਾਂ ਹੋਈਆਂ ਤਾਂ ਉਸ ਵਕਤ ਅਕਾਲੀ ਦਲ ਦੇ ਸੋਲਾਂ ਮੈਂਬਰਾਂ ਦੀ ਇੱਕ ਸੀਨੀਅਰ ਟੀਮ ਜਿਹੜੀ ਤਿਆਰ ਕੀਤੀ ਗਈ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਹਾਂ ਵੀ ਕੀ ਕੀਤਾ ਜਾਣਾ ਚਾਹੀਦਾ, ਕਿ ਪਾਰਟੀ ਦੀ ਹਾਰ ਦੀ ਸਮੀਖਿਆ ਕਿਉਂ ਹੋਈ। ਕਹਿੰਦੇ ਉਹ ਸੋਲਾਂ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਕਿ ਇੱਕ ਤੇਰਾਂ ਮੈਂਬਰੀ ਕਮੇਟੀ ਜਿਹੜੀ ਉਹ ਬਣਾਈ ਜਾਵੇ, ਜਿਸ ਦਾ ਇੰਚਾਰਜ ਜਿਹੜੇ ਸੀ ਉਹ ਇਕਬਾਲ ਸਿੰਘ ਝੂੰਦਾ ਹੋਣੀ ਸਨ, ਜਿਨ੍ਹਾਂ ਦੀ ਅਗਵਾਈ 'ਚ ਇੱਕ ਕਮੇਟੀ ਬਣੀ। ਤੇ ਇਸ ਝੂੰਦਾ ਕਮੇਟੀ ਨੇ ਸੌ ਦੇ ਕਰੀਬ ਹਲਕਿਆਂ ਦੇ ਵਿੱਚ ਜਾ ਕੇ ਵਰਕਰਾਂ ਨੂੰ ਮਿਲੇ, ਵਰਕਰਾਂ ਦੀ ਨਬਜ ਪਛਾਣੀ ਔਰ ਵਰਕਰਾਂ ਨੂੰ ਪੁੱਛਿਆ ਕਿ ਪਾਰਟੀ ਦਾ ਜਿਹੜਾ ਇਹ ਹਾਲ ਹੋਇਆ ਇਹ ਕਿਉਂ ਹੋਇਆ। ਤੇ ਕਹਿੰਦੇ ਜ਼ਿਆਦਾਤਰ ਵਰਕਰਾਂ ਦਾ ਇਹ ਕਹਿਣਾ ਸੀ ਕਿ ਇਹ ਜੋ ਵੀ ਕੁਝ ਹੋ ਰਿਹਾ ਇਹ ਪਾਰਟੀ ਪ੍ਰਧਾਨ ਦੀਆਂ ਗਲਤ ਨੀਤੀਆਂ ਕਰਕੇ ਹੋ ਰਿਹਾ, ਕਿ ਕਿਉਂਕਿ ਜਦੋਂ ਦੇ ਸਰਦਾਰ ਸੁਖਬੀਰ ਸਿੰਘ ਪਾਰਟੀ ਪ੍ਰਧਾਨ ਬਣੇ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਥੱਲੇ ਵੱਲ ਹੀ ਆਇਆ, ਉੱਤੇ ਵੱਲ ਨਹੀਂ ਗਿਆ ਕਿਸੇ ਵੀ ਰੂਪ ਦੇ ਵਿੱਚ, ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਜਿਹੜਾ ਬਦਲ ਦੇਣਾ ਚਾਹੀਦਾ। ਤੇ ਕਹਿੰਦੇ ਜਦੋਂ ਇਹ ਰਿਪੋਰਟ ਤਿਆਰ ਹੋਈ ਤਾਂ ਉਸ ਵਕਤ ਜਿਹੜੇ ਰਿਪੋਰਟ ਦੇ, ਮਾਫ ਕਰਦਾ, ਜਿਹੜੀ ਝੁੰਦਾ ਕਮੇਟੀ ਦੇ ਮੈਂਬਰ ਸੀ, ਉਹਨਾਂ ਨੇ ਕਿਹਾ ਕਿ ਪਾਰਟੀ ਪ੍ਰਧਾਨ ਦਾ ਨਾਂ ਨਾ ਲਿਖੋ, ਇਹਦੇ ਉੱਤੇ ਲੀਡਰਸ਼ਿਪ ਦਾ ਜਿਹੜਾ ਨਾਂ ਲਿਖ ਦਿਓ। ਕਹਿੰਦਾ ਫਿਰ ਲੀਡਰਸ਼ਿਪ ਤੋਂ ਭਾਵ ਸਰਦਾਰ sukhbir singh badal. ਕਹਿੰਦੇ ਕਿ ਵਰਕਰਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੀ ਖਾਸ ਤੌਰ ਤੇ ਵੱਡੀ ਮਹੱਤਵਪੂਰਨ ਗੱਲ ਆ, ਇੱਕ ਤਾਂ ਪਾਰਟੀ ਪ੍ਰਧਾਨ ਬਦਲਣ ਦੀ ਗੱਲ, ਦੂਸਰਾ ਉਹਨਾਂ ਨੇ ਇਹ ਕਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਰਾਜਨੀਤਿਕ ਦਖਲ ਅੰਦਾਜ਼ੀ ਜਿਹੜੀ ਸਿੱਧੂ ਸਾਹਿਬ ਉਹ ਬੰਦ ਹੋਣੀ ਚਾਹੀਦੀ। ਕਹਿੰਦੇ ਜਿਹੜੀ ਹੋਈ ਨਹੀਂ। ਔਰ ਉਹਨਾਂ ਨੇ ਇਹ ਵੀ ਕਹਿੰਦੇ ਵਰਕਰ ਕਿਹਾ ਕਿ ਰਾਜਨੀਤਿਕ ਲੋਕ ਜਿਸ ਤਰੀਕੇ ਨਾਲ ਇਹਦੇ ਵਿੱਚ ਆਪਣੀ ਅਪੁਆਇੰਟਮੈਂਟ ਆਪਣੇ ਬੰਦਿਆਂ ਨੂੰ ਨਿਯੁਕਤ ਕਰਾਉਂਦੇ ਆ, ਉਹ ਕੰਮ ਬੰਦ ਹੋਣਾ ਚਾਹੀਦਾ। ਉਹਦੇ ਨਾਲ ਹੀ ਨਾਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ, ਉਹ ਕੋਈ ਵੀ ਰਾਜਨੀਤਿਕ ਚੋਣ ਨਾ ਲੜੇ, ਜਦੋਂ ਕਿ ਬੀਤੇ ਵਿੱਚ ਇਹ ਲੋਕ ਐਸਜੀਪੀਸੀ ਮੈਂਬਰ ਦੂਜੀ ਵਿਧਾਇਕੀ ਦੀ ਚੋਣ ਵੀ ਲੜਦੇ ਨੇ, ਜਿਵੇਂ ਸੁੱਚਾ ਸਿੰਘ ਲਗਾ ਐਸਜੀਪੀਸੀ ਮੈਂਬਰ ਵੀ ਤੇ ਦੂਸਰੇ ਪਾਸੇ ਉਹ ਮੰਤਰੀ ਦੀ ਵੀ, ਅਕਾਲੀ ਦਲ ਦੇ ਵਿਧਾਇਕ ਦੀ ਵੀ ਚੋਣ ਲੜਦਾ ਰਿਹਾ। ਇਸੇ ਤੱਕ ਜੇ ਤਰੀਕੇ ਨਾਲ ਜਥੇਦਾਰ ਸੇਖਵਾਂ ਵੀ ਐਸਜੀਪੀਸੀ ਮੈਂਬਰ ਸੀ ਤੇ ਦੂਜੇ ਪਾਸੇ ਉਹ ਚੋਣ ਲੜਦੇ ਰਹੇ। ਕਹਿੰਦੇ ਇਹ ਵੀ ਚੀਜ਼ ਜਿਹੜੀ ਆ ਉਹ ਬੰਦ ਹੋਣੀ ਚਾਹੀਦੀ ਹੈ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਹਿੰਦੇ ਤਜਵੀਜ਼ ਜਨਤਕ ਜਿਹੜੀ ਆ ਰਿਪੋਰਟ ਸੀ, ਇਹਦੇ ਵਿੱਚ ਇਹ ਵੀ ਖੁਲਾਸਾ ਸੀ ਕਿ ਜਿਹੜੀ ਸਰਦਾਰ sukhbir singh badal ਨੇ ਐਸ ਓ ਆਈ ਜਿਹੜੀ ਕੀਤੀ ਸੀ ਵਿਦਿਆਰਥੀ ਜਥੇਬੰਦੀ, ਕਹਿੰਦੇ ਜੀ ਉਹ ਬੰਦ ਹੋਣੀ ਚਾਹੀਦੀ ਤੇ ਉਹਦੇ ਮੁਕਾਬਲੇ All India Sikh Student Federation ਜਿਹੜੀ ਆ ਬੀਤੇ ਲੰਬੇ ਸਮੇਂ ਤੋਂ ਜਿਹੜਾ ਅਕਾਲੀ ਦਲ ਦਾ ਹਰਿਆਵਲ ਦਸਤਾ ਰਿਹਾ, ਉਸ ਨੂੰ ਜ਼ਿਆਦਾ ਅਹਿਮੀਅਤ ਦੇਣੀ ਚਾਹੀਦੀ। ਕਹਿੰਦੇ ਫਿਰ ਸਰਦਾਰ sukhbir singh badal ਨੇ ਉਸ ਨੂੰ ਉਸ ਦੀ ਹੋਂਦ ਖਤਮ ਕਰ ਦਿੱਤੀ ਤੇ ਉਸ ਦੇ ਮੁਕਾਬਲੇ ਐਸ ਓ ਆਈ ਜਿਹੜੀ ਵਿਦਿਆਰਥੀ ਵਿੰਗ ਜਿਹੜਾ ਉਹ ਕ੍ਰੀਏਟ ਕਰ ਦਿੱਤਾ। ਔਰ ਸਭ ਤੋਂ ਵੱਡਾ ਕਹਿੰਦੇ ਕਿ ਉਸ ਰਿਪੋਰਟ ਦੇ ਵਿੱਚ ਝੁੰਦਾ ਕਮੇਟੀ 'ਚ ਇਹ ਸਿਫਾਰਿਸ਼ ਕੀਤੀ ਗਈ ਕਿ ਵਰਕਰ ਇਹ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਦੇ ਵਿੱਚ ਜਿਹੜੇ ਵੀ ਵਰ ਨੇਤਾ ਆਉਣਾ ਉਹ ਸਾਬਤ ਸੂਰਤ ਸਿੱਖ ਹੋਵੇ, ਅੰਮ੍ਰਿਤਧਾਰੀ ਹੋਵੇ ਤੇ ਨਾਲ ਹੀ ਨਾਲ ਜਿਹੜੇ ਨੇ ਮਾਈਨਿੰਗ ਜਾਂ ਕੇਬਲ ਮਾਫੀਆ ਵਾਲੇ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਨਜ਼ਦੀਕੀਆਂ ਜਿਹੜੀਆਂ ਪਾਰਟੀ ਦੇ ਵਿੱਚ ਨਾ ਦਿੱਤੀਆਂ ਜਾਣ ਜਾਂ ਉਹਨਾਂ ਨੂੰ ਸੰਬੰਧ ਜਿਹੜੇ ਨੇੜਲੇ ਸੰਬੰਧ ਨਾ ਬਣਾਏ ਜਾਣ। ਕਹਿੰਦੇ ਇਹ ਜਿਹੜੀਆਂ ਰਿਪੋਰਟਾਂ ਸੀ, ਇਹ ਜਿਹੜੇ ਸੀ ਸਿਫਾਰਸ਼ਾਂ ਸੀ ਝੁੰਦਾ ਕਮੇਟੀ ਦੀਆਂ, ਇਹ ਉਹ ਸਨ ਕਿ ਜਿਹੜੀਆਂ ਸਰਦਾਰ sukhbir singh badal ਦੇ ਸਾਹਮਣੇ ਕਈ ਵਾਰ ਰੱਖੀਆਂ ਗਈਆਂ, ਪਰ ਉਹਨਾਂ ਨੇ ਕਦੇ ਵੀ ਜਿਹੜਾ ਆ ਇਸ ਵੱਲ ਤਵੱਜੋ ਜਿਹੜੀ ਉਹ ਨਹੀਂ ਦਿੱਤੀ। ਹੁਣ ਕਹਿੰਦੇ ਨੇ ਕਿ ਸਾਡੇ ਕੋਲ ਉਹ ਰਿਪੋਰਟ ਨਹੀਂ, ਪਰ ਅਸੀਂ ਇਹ ਜਿਹੜੀ ਗੱਲ ਜਿਹੜੀ ਆ ਉਹ ਜਨਤਕ ਜਿਹੜੀ ਉਹ ਕਰ ਰਹੇ ਹਾਂ। ਹੁਣ ਸਿੱਧੂ ਸਾਹਿਬ ਆਹ ਜੋ ਕੁਝ ਉਹਨਾਂ ਨੇ ਕਿਹਾ ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੀ ਕੁਝ ਹੁੰਦਾ, ਨਿਯੁਕਤੀਆਂ ਕਿਸ ਆਧਾਰ ਤੇ ਹੁੰਦੀਆਂ, ਕਿਸ ਤਰੀਕੇ ਦੇ ਨਾਲ ਗੁਰੂ ਕਲਗੀਧਰ ਨਿਵਾਸ ਜਿਹੜਾ ਜਿਹੜਾ ਚੰਡੀਗੜ੍ਹ ਦਾ ਹੈ, ਇਸ ਤਰੀਕੇ ਨਾਲ ਸਰਦਾਰ sukhbir singh badal ਜਾਂ shiromani akali dal ਦੇ ਬੰਦਿਆਂ ਨੂੰ ਮਿਲਦਾ ਹੈਗਾ। ਹਾਲਾਂਕਿ ਹੈ ਉਹ ਐਸਜੀਪੀਸੀ ਦਾ, ਪਰ ਜੇ ਉਹ ਹਾਲ ਹੈਗਾ ਤੁਸੀਂ ਉੱਥੇ ਦੇਖ ਲਓ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਸਰਦਾਰ sukhbir singh badal ਦੇ ਫਿਰ ਖਿਲਾਫ ਜਾ ਰਹੀਆਂ ਨੇ। ਹੁਣ ਝੁੰਦਾ ਕਮੇਟੀ ਦਾ ਸਾਹਮਣੇ ਆ, ਸਿਫਾਰਸ਼ਾਂ ਦਾ ਸਾਹਮਣੇ ਆਉਣਾ ਤੇ ਦੂਜੇ ਪਾਸੇ ਵਰਕਰਾਂ ਦੀ ਗੱਲ ਤੇ ਤੀਸਰੇ ਬੰਨੇ ਬਾਗੀ ਧੜੇ ਦਾ ਐਕਟਿਵ ਹੋ ਜਾਣਾ, ਸੁਖਵਿੰਦਰ ਜੀ ਅਕਾਲੀ ਦਲ ਦੇ ਪ੍ਰਧਾਨ ਦੇ ਮੌਜੂਦਾ ਮੌਜੂਦਾ ਪ੍ਰਧਾਨ ਦੇ ਭਵਿੱਖ ਦੇ ਸੰਬੰਧੀ ਕਈ ਤਰ੍ਹਾਂ ਦੇ ਸਵਾਲਾਂ ਨੂੰ ਸਿੱਧੂ ਸਾਹਿਬ ਜ਼ਰੂਰ ਪੈਦਾ ਜਿਹੜਾ ਕਰ ਰਹੇ ਆ। ਬਾਕੀ ਦੇਖੋ ਇਸ ਚੱਕਰ ਵਿੱਚ ਸਰਦਾਰ sukhbir singh badal ਹੁਣ ਕਿਸ ਤਰੀਕੇ ਨਾਲ ਨਿਕਲਦੇ ਆ। ਜੀ।
ਉਧਰ ਦੇਸ਼ ਦੇ ਵਿੱਚ ਨਵੇਂ ਕਾਨੂੰਨ ਜਿਹੜੇ ਲਾਗੂ ਹੋ ਗਏ ਆ ਅਣਖੀ ਸਾਹਿਬ, ਉਹਨਾਂ ਤੇ ਆਪਾਂ ਥੋੜੀ ਜਿਹੀ ਗੱਲ ਕਰੀਏ। ਹਾਲਾਂਕਿ ਵਿਸਥਾਰ ਦੇ ਵਿੱਚ ਗੱਲ ਆਪਾਂ ਇੱਕ ਵਿਸ਼ੇਸ਼ ਪ੍ਰੋਗਰਾਮ 'ਚ ਕਰਦੇ ਹਾਂ, ਪਰ ਥੋੜੀ ਜਿਹੀ ਜਾਣਕਾਰੀ ਆਪਾਂ ਦੱਸ ਦਈਏ ਦਰਸ਼ਕਾਂ ਨੂੰ।
ਸੁਖਵਿੰਦਰ ਜੀ, ਅੱਜ ਦਾ ਦਿਨ ਜਿਹੜਾ ਨਾ ਦੇਸ਼ ਵਾਸਤੇ ਬੜਾ ਮਹੱਤਵਪੂਰਨ ਆ, ਪੰਜਾਬ ਵਾਸਤੇ ਤਾਂ ਮਹੱਤਵਪੂਰਨ ਹੈ ਹੀ ਹੈ। ਪੰਜਾਬ ਵਾਸਤੇ ਤਾਂ ਇਸ ਪੱਖ ਤੋਂ ਮਹੱਤਵਪੂਰਨ ਆ, ਪੰਥ ਵਾਸਤੇ ਕਿਉਂਕਿ ਅਕਾਲ ਤਖਤ ਪੇਸ਼ ਹੋ ਰਹੇ ਨੇ। ਦੂਜੇ ਪਾਸੇ ਦੇਸ਼ ਦੇ ਸੰਬੰਧ ਵਿੱਚ ਵੇਖਿਆ ਜਾਵੇ, ਇੱਕ ਪਾਸੇ ਤਾਂ ਤਿੰਨ ਨਵੇਂ ਕਾਨੂੰਨ ਜਿਹੜੇ ਨੇ, ਭਾਰਤੀ ਨਾਗਰਿਕ ਸੰਹਿਤਾ ਜਿਹੜੀ ਉਹ ਲਾਗੂ ਹੋ ਰਹੀ ਹੈ ਇੰਡੀਅਨ ਪੈਨਲ ਕੋਡ ਦੇ ਮੁਕਾਬਲੇ ਤੇ, ਉਸ ਨੂੰ ਰੱਦ ਕੀਤਾ ਜਾ ਰਿਹਾ, ਦੂਜੇ ਪਾਸੇ ਹੋ ਰਹੇ। ਤੇ ਨਾਲ ਹੀ ਨਾਲ ਸੁਖਵਿੰਦਰ ਜੀ, ਗੈਸ ਦੇ ਪੱਧਰ ਤੇ, ਪੈਟਰੋਲ ਦੇ ਕੀਮਤਾਂ ਦੇ ਵਿੱਚ ਤੇ ਟੈਲੀਫੋਨ ਜਿਹੜੀ ਚੀਜ਼ਾਂ ਨੇ ਉਹਨਾਂ ਦੇ ਪੱਧਰ ਦੇ ਵੱਡੇ ਫਰਕ ਦੇ ਨਾਲ ਅੱਜ ਜਿਹੜੇ ਨੇ ਨਵੇਂ ਨਿਯਮ ਜਿਹੜੇ ਲਾਗੂ ਜਿਹੜੇ ਹੋ ਰਹੇ। ਸਭ ਤੋਂ ਪਹਿਲਾਂ ਤਾਂ ਅਸੀਂ ਤਿੰਨ ਨਵੇਂ ਕਾਨੂੰਨਾਂ ਦੀ ਜਿਹੜੀ ਉਹ ਗੱਲ ਕਰ ਦਈਏ। ਸੁਖਵਿੰਦਰ ਜੀ, ਇੰਡੀਅਨ ਪੈਨਲ ਕੋਡ ਦੇ ਮੁਕਾਬਲੇ ਭਾਰਤੀ ਬੀਤੇ ਜਿਹੜੀ ਕੇਂਦਰ ਸਰਕਾਰ ਸੀ ਬੀਤੇ ਦੌਰ 'ਚ ਇਹਨੇ ਪਾਸ ਕੀਤੇ ਸਨ, ਜਿਨ੍ਹਾਂ ਦੇ ਵਿੱਚ ਇੱਕ ਇੱਕ ਕੇਸ ਹਿੱਟ ਐਂਡ ਰਨ ਦਾ ਵੀ ਸੀ, ਪਰ ਉਦੋਂ ਡਰਾਈਵਰਾਂ ਦਾ ਰੌਲਾ ਪੈਣ ਕਰਕੇ ਸਿੱਧੂ ਸਾਹਿਬ ਉਹ ਗੱਲ ਜਿਹੜੀ ਹੈ ਤਨ ਪੱਤਰ ਨਹੀਂ ਲੱਗੀ, ਉਸ ਨੂੰ ਡਰਾ ਕਰ ਲਿਆ ਗਿਆ, ਉਸ ਨੂੰ ਡੱਕ ਲਿਆ ਗਿਆ। ਤੇ ਹੁਣ ਜਿਹੜੇ ਇਹ ਤਿੰਨ ਕਾਨੂੰਨ ਲਾਗੂ ਜਿਹੜੇ ਆ ਕਰਨ ਸੰਬੰਧੀ ਉਦੋਂ ਫੈਸਲਾ ਹੋ ਗਿਆ ਸੀ, ਜਿਹੜੇ ਅੱਜ ਤੋਂ ਲਾਗੂ ਹੋਣਗੇ। ਇਹਨਾਂ ਤੇ ਸਿੱਧੂ ਸਾਹਿਬ ਤਿੰਨ ਸੌ ਨਵੇਂ ਜਿਹੜੇ ਕਾਨੂੰਨ ਲਾਗੂ ਹੋਣ ਨਾਲ ਤਿੰਨ ਸੌ ਛਪੰਜਾ ਕਾਨੂੰਨ ਜਿਹੜੇ ਸੁਖਵਿੰਦਰ ਜੀ ਇਹ ਬਣ ਜਾਂਦੇ ਨੇ ਟੋਟਲ, ਜਿਨ੍ਹਾਂ ਦੇ ਵਿੱਚ ਕਹਿੰਦੇ ਨੇ ਕਿ ਜਿਹੜੇ ਪਚੱਤਰ ਦੇ ਕਰੀਬ ਨੇ ਉਹਨਾਂ ਵਿੱਚ ਬਦਲਾਵ ਜਿਹੜਾ ਕੀਤਾ ਗਿਆ, ਅੱਠ ਜਿਹੜੇ ਨੇ ਇਹਨਾਂ ਦੇ ਵਿੱਚ ਨਵੇਂ ਕਾਨੂੰਨ ਸ਼ਾਮਲ ਕੀਤੇ ਗਏ ਨੇ, ਔਰ ਵੱਡੀ ਗੱਲ ਕਿ ਬਾਈ ਕਾਨੂੰਨ ਜਿਹੜੇ ਨੇ ਮੂਲ ਰੂਪ ਦੇ ਵਿੱਚ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਸੰਖੇਪ ਦੇ ਵਿੱਚ ਜੇਕਰ ਗੱਲ ਕਰੀਏ ਇਹਨਾਂ ਕਾਨੂੰਨਾਂ ਦੇ ਸੰਬੰਧੀ, ਇਸ ਦੇ ਵਿੱਚ ਸਿੱਧੂ ਸਾਹਿਬ ਇੱਕ ਤਾਂ ਅੱਤਵਾਦ ਨੂੰ ਨਵੇਂ ਸਿਰ ਤੋਂ ਪਰਿਭਾਸ਼ਿਤ ਕੀਤਾ ਗਿਆ ਹੈ ਕਿ ਅੱਤਵਾਦ ਹੈ ਕੀ। ਦੂਸਰੇ ਬੰਨੇ ਅੱਗੇ ਜਿਹੜਾ ਸੀ ਰਾਜ ਧਰੋਹ ਲੱਗਦਾ ਸੀ ਕੇਸ, ਉਹਦੀ ਥਾਂ ਤੇ ਹੁਣ ਦੇਸ਼ ਧਰੋਹ ਜਿਹੜਾ ਉਹ ਕਰ ਦਿੱਤਾ ਗਿਆ। ਐਫ ਆਈ ਆਰ ਜਿਹੜੀ ਹੈ ਉਸ ਨੂੰ ਕਹਿ ਦਿੱਤਾ ਗਿਆ ਕਿ ਇਹ ਡਿਜੀਟਲ ਡਾਇਰੀ ਹੋਵੇਗੀ, ਡਿਜੀਟਲ ਹੋਵੇਗਾ ਡਾਇਰੀ ਜਿਹੜੀ ਐਸ ਐਚ ਓ ਜਾਂ ਇਨਵੈਸਟੀਗੇਟਰ ਅਫਸਰ ਨੋਟ ਕਰਦਾ ਉਹ ਵੀ ਡਿਜੀਟਲ ਹੋਵੇਗੀ। ਉਹਦੇ ਨਾਲ ਹੀ ਨਾਲ ਇਹ ਵੀ ਦੱਸਿਆ ਗਿਆ ਕਿ ਮੌਬ ਜੇਕਰ ਕਿਸੇ ਵਿਅਕਤੀ ਦਾ ਕਤਲ ਕਰਦਾ ਤਾਂ ਮੌਬ ਦੇ ਜ਼ਿੰਮੇਵਾਰ ਵਿਅਕਤੀਆਂ ਨੂੰ ਸਜ਼ਾ ਦੇ ਰੂਪ ਦੇ ਵਿੱਚ ਉਮਰ ਕੈਦ ਦਿੱਤੀ ਜਾਵੇਗੀ ਜਾਂ ਫਾਂਸੀ ਦੀ ਸਜ਼ਾ ਜਿਹੜੀ ਦਿੱਤੀ ਜਾ ਸਕਦੀ ਹੈ। ਨਾਬਾਲਗਾ ਦੇ ਨਾਲ, ਨਾਬਾਲਗ ਲੜਕੀ ਦੇ ਨਾਲ ਜੇ ਕੋਈ ਬੰਦਾ ਬਲਾਤਕਾਰ ਕਰਦਾ ਤੇ ਉਹ ਚੀਜ਼ ਦੋਸ਼ ਸਾਬਤ ਹੋ ਜਾਂਦੇ ਹੈ ਤਾਂ ਸਿੱਧੂ ਸਾਹਿਬ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਮਰਦੇ ਦਮ ਤੱਕ ਉਮਰ ਕੈਦ ਜਾਂ ਫਾਂਸੀ ਦੀ ਜਿਹੜੀ ਸਜ਼ਾ ਆ ਉਹ ਦਿੱਤੀ ਜਾਵੇਗੀ। ਨਾਲ ਹੀ ਨਾਲ ਸਿੱਧੂ ਸਾਹਿਬ ਇੱਕ ਬੜੀ ਵੱਡੀ ਅਸੀਂ ਕਹਿ ਸਕਦੇ ਕਿ ਇੱਕ ਸੋਧ ਆ ਜਿਹੜੀ ਕਾਨੂੰਨ 'ਚ ਉਹਨਾਂ ਨੇ ਕੀਤੀ ਕਿ ਜਦੋਂ ਵੀ ਕੋਈ ਪੁਲਿਸ ਅਧਿਕਾਰੀ ਕਿਸੇ ਦੀ ਵੀ ਤਲਾਸ਼ੀ ਲੈਂਦਾ ਜਾਂ ਸਰਚ ਕਰਦਾ ਤਾਂ ਉਸ ਦੀ ਵੀਡੀਓ ਰਿਕਾਰਡਿੰਗ ਜਿਹੜੀ ਆ ਉਹ ਜਿਹੜੀ ਮਸਟ ਹੋਵੇਗੀ। ਨਾਲ ਹੀ ਨਾਲ ਇਹ ਵੀ ਗੱਲ ਦੱਸੀ ਗਈ ਕਿ ਇਸ ਕਾਨੂੰਨ ਦੇ ਵਿੱਚ ਨਵੇਂ ਕਾਨੂੰਨ ਜਿਹੜੇ ਲਾਗੂ ਹੋਣਗੇ ਕਿ ਐਫ ਆਈ ਆਰ ਜਿਹੜੀ ਆ ਬੰਦਾ ਕਿਸੇ ਵੀ ਥਾਂ ਤੇ ਜਿਹੜਾ ਉਹ ਦਰਜ ਜਿਹੜੀ ਕਰਵਾ ਸਕੇਗਾ। ਜਦੋਂ ਪਹਿਲਾਂ ਲਿਮਟਡ ਹੁੰਦਾ ਸੀ ਕਿ ਬੰਦੇ ਦਾ ਰਹਿਣ ਵਾਲਾ ਖੇਤਰ ਕਿੱਥੋਂ ਦਾ ਹੈ ਕਿ ਬੰਦਾ ਉੱਥੇ ਜਾ ਕੇ ਆਪਣੀ ਐਫ ਆਈ ਆਰ ਲਾਂਚ ਕਰਾਵੇ, ਪੀੜਤ ਜਿਹੜਾ ਕਿਸੇ ਵੀ ਥਾਂ ਤੇ ਜਿਹੜੀ ਰਿਪੋਰਟ ਜਿਹੜੀ ਆ ਆਪਣੀ ਐਫ ਆਈ ਆਰ ਦਰਜ ਕਰਵਾ ਸਕਦਾ। ਇਹ ਬੜੀ ਵੱਡੀ ਅਸੀਂ ਕਹਿ ਸਕਦੇ ਹਾਂ ਕਿ ਨਵੇਂ ਕਾਨੂੰਨ ਦੇ ਵਿੱਚ ਸੋਧ ਆਮ ਨਾਗਰਿਕ ਨੂੰ ਜਿਹੜੀ ਮਿਲਣ ਵਾਲੀ ਸਹੂਲਤ ਹੈਗੀ ਹੈ।
ਹੁਣ ਜਿਹੜੀ ਇੱਕ ਗੱਲ ਕਰਦੇ, ਜਿਹੜਾ ਹਿੱਟ ਐਂਡ ਰਨ ਜਿਹੜਾ ਕੇਸ ਸੀ, ਉਦੋਂ ਡਰਾਈਵਰ ਤਬਕੇ ਵੱਲੋਂ, ਹਿੰਦੁਸਤਾਨ ਦੇ ਸਮੁੱਚੇ ਡਰਾਈਵਰ ਤਬਕੇ ਵੱਲੋਂ ਜਿਹੜਾ ਸੀ ਇਹਦਾ ਭਾਰੀ ਵਿਰੋਧ ਕੀਤਾ ਗਿਆ ਤੇ ਸਾਰੇ ਭਾਰਤ ਵਿੱਚ ਟਰੱਕ ਜਿਹੜੇ ਸੀ ਉਹ ਜਾਮ, ਪਹੀਆ ਜਿਹੜਾ ਉਹ ਜਾਮ ਕਰ ਦਿੱਤਾ ਗਿਆ ਸੀ। ਤਾਂ ਉਸ ਵਕਤ ਉਸ ਕੇਸ ਨੂੰ ਜਿਹੜਾ ਸੀ ਹੋਲਡ ਜਿਹੜਾ ਕਰ ਲਿਆ ਗਿਆ। ਹੁਣ ਇਹ ਵੇਖਣਾ ਕਿ ਤਿੰਨ ਕਾਨੂੰਨ ਲਾਗੂ ਕਰਨ ਤੋਂ ਬਾਅਦ ਜਿਹੜਾ ਹਿੱਟ ਐਂਡ ਰਨ ਕਾਨੂੰਨ ਸੀ ਜਿਹੜਾ ਸੰਬੰਧੀ ਬਣਿਆ ਸੀ, ਉਸ ਦੇ ਸੰਬੰਧੀ ਸਰਕਾਰ ਦਾ ਜਿਹੜਾ ਫੈਸਲਾ ਆ ਕੀ ਹੈ, ਸਰਕਾਰ ਉਸ ਦੇ ਸੰਬੰਧੀ ਫੈਸਲਾ ਜਿਹੜਾ ਉਹ ਕੀ ਦੇਵੇਗੀ। ਤੇ ਦੂਜੇ ਪਾਸੇ ਸਿੱਧੂ ਸਾਹਿਬ, ਅੱਜ ਤੋਂ ਹੀ ਅੱਜ ਜਿਹੜੀਆਂ ਸਿਮ ਟੈਲੀਫੋਨ ਮੋਬਾਈਲ ਫੋਨਾਂ ਨੇ ਉਹਨਾਂ ਤੇ ਰੇਟ ਵੀ ਜਿਹੜੇ ਸਿੱਧੂ ਸਾਹਿਬ ਵਧ ਗਏ ਆ। ਜਿਸ ਤਰ੍ਹਾਂ ਸੱਤ ਸੌ ਉੱਨੀ ਰੁਪਏ ਵਾਲਾ ਸੀ, ਚਾਹੇ ਕਿਸੇ ਵੀ ਕੰਪਨੀ ਦਾ, ਏਅਰਟੈਲ ਦਾ ਹੋਵੇ, ਜੀਓ ਦਾ ਹੋਵੇ, ਕਿਸੇ ਦਾ ਵੀ ਹੋਵੇ, ਘੱਟ ਤੋਂ ਘੱਟ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦੇ ਜਿਹੜੇ ਫਰਕ ਆ ਸਿੱਧੂ ਸਾਹਿਬ ਉਹ ਪੈ ਗਏ ਨੇ। ਇਹਦੇ ਨਾਲ ਹੀ ਨਾਲ ਜੇਕਰ ਕੋਈ ਬੰਦਾ ਆਪਣੀ ਗਵਾਚੀ ਸਿਮ ਨੂੰ ਨਵੀਂ ਸਿਮ ਲੈਣੀ ਚਾਹੁੰਦਾ ਤਾਂ ਉਸ ਨੂੰ ਉਹਦੇ ਵਿੱਚ ਵੀ ਨਿਯਮ ਦੇ ਵਿੱਚ ਬਦਲਾਅ ਕੀਤਾ ਗਿਆ। ਅੱਗੇ ਉਸੇ ਵਕਤ ਸਿਮ ਮਿਲ ਜਾਂਦੀ ਸੀ, ਹੁਣ ਉਹਨੂੰ ਸੱਤ ਦਿਨ ਸਿੱਧੂ ਸਾਹਿਬ ਇੰਤਜ਼ਾਰ ਕਰਨਾ ਪਏਗਾ। ਤੇ ਨਾਲ ਹੀ ਨਾਲ ਜਿਹੜੀ ਪੈਟਰੋਲ ਦੇ ਜਿਹੜਾ ਕਮਰਸ਼ੀਅਲ ਗੈਸ ਸਿਲੰਡਰ ਆ ਸਿੱਧੂ ਸਾਹਿਬ, ਉਹ ਇਕੱਤੀ ਰੁਪਏ ਸਸਤਾ ਕਰ ਦਿੱਤਾ ਗਿਆ। ਪੀਐਨਬੀ ਬੈਂਕ ਜਿਹੜੇ ਨੇ, ਜਿਹੜਾ ਤਿੰਨ ਮਹੀਨੇ ਮਾਫ ਕਰਨਾ, ਜਿਹੜਾ ਤਿੰਨ ਸਾਲ ਤੋਂ ਜਿਹੜੇ ਅਕਾਊਂਟ ਦੇ ਵਿੱਚ ਕੋਈ ਵੀ ਲੈਣ ਦੇਣ ਨਹੀਂ ਹੋਇਆ ਹੋਵੇਗਾ ਸਿੱਧੂ ਸਾਹਿਬ, ਉਹ ਵੀ ਜਿਹੜੇ ਖਾਤੇ ਜਿਹੜੇ ਅੱਜ ਤੋਂ ਬੰਦ ਹੋ ਜਾਣਗੇ। ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਸੰਬੰਧੀ ਵਿਸਤਾਰ ਨਾਲ ਗੱਲ ਫਿਰ ਕੀਤੀ ਜਾਵੇਗੀ, ਸੋ ਇੱਕ ਸੰਖੇਪ ਜਿਹੜੀ ਜਾਣਕਾਰੀ ਉਹ ਇੰਨੀ ਹੀ ਦੇਣੀ ਬਣਦੀ ਹੈ ਜੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।